ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ, ਸਰਬੱਤ ਦਾ ਭਲਾ ਕਰੀ ਮੇਰੇ ਮਾਲਕ ਸੱਚਾ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕਾ, ਸਭ ਨੂੰ ਰਾਜੀ ਖੁਸ਼ੀ ਰੱਖੀ, ਸਾਰੇ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ। ਇਸ ਸਮੇਂ ਪਹੁੰਚਿਆ ਹੋਇਆ ਜੀ ਮੈਂ ਸਤਲੁਜ ਦਰਿਆ ਤੇ ਰੋਪੜ ਤੇ ਜਿਹੜਾ ਹੈੱਡ ਵਾਲਾ ਪੁਲ ਬਣਿਆ ਹੋਇਆ, ਤੇ ਪਾਣੀ ਹੈ ਜਿਹੜਾ ਕਾਫੀ ਜ਼ਿਆਦਾ ਆਇਆ ਹੋਇਆ ਏ ਪਿੱਛੇ ਤੋਂ, ਕਿਉਂਕਿ ਤੁਹਾਨੂੰ ਪਤਾ ਸਾਉਣ ਮਹੀਨਾ ਚੱਲ ਰਿਹਾ ਹੁਣ, ਸਾਉਣ ਮਹੀਨੇ ਕਰਕੇ ਬਰਸਾਤਾਂ 'ਚ ਕਾਫੀ ਜ਼ਿਆਦਾ ਮੀਂਹ ਪੈ ਰਹੇ ਆ। ਮੈਨੂੰ ਕਿਸੇ ਨੇ ਅੱਜ ਗੱਲ ਕੀਤੀ ਸੀਗੀ, ਕਹਿੰਦੇ ਵੀ ਪਾਣੀ ਬਹੁਤ ਆਇਆ ਹੋਇਆ ਦਰਿਆ ਦੇ ਵਿੱਚ, ਵੀ ਛੱਡਿਆ ਹੋਇਆ ਗਾਹਾਂ ਨੂੰ, ਇਹ ਦਰਿਆ ਹੌਲੀ ਹੌਲੀ ਪਾਕਿਸਤਾਨ ਨੂੰ ਚਲੇ ਜਾਂਦਾ, ਪਰ ਇਹਦੇ ਨਾਲ ਤੇ ਵੱਧ ਵੀ ਛੱਡੇ ਹੋਏ ਦੇਖੇ ਦਰਿਆ, ਤੇ ਉਨਾ ਨਹੀਂ ਹੈਗਾ ਪਾਣੀ। ਜਿਹੜਾ ਇੱਧਰ ਨੂੰ ਵੀ ਛੱਡਤਾ ਹੋਇਆ, ਪਰਲੇ ਪਾਸੇ ਨਹਿਰ ਵੀ ਜਿਹੜੀ ਸਰਹੰਦ ਨਹਿਰ ਹੈ ਉਹ ਵੀ ਪੂਰੀ ਚੱਲ ਰਹੀ ਹੈ, ਤੇ ਸਰਹੰਦ ਨਹਿਰ ਵੀ ਜਾ ਕੇ ਦੇਖ ਕੇ ਆਵਾਂਗੇ, ਪਰਲੇ ਪਾਸੇ ਨੂੰ ਵੀ ਪਾਣੀ ਬਹੁਤ ਸਪੀਡ ਨਾਲ ਜਾ ਰਿਹਾ। ਤੇ ਸਹੀ ਹੋ ਰਿਹਾ ਵੀ ਜੇ ਇੰਨਾ ਪਾਣੀ ਛੱਡੂਗੇ ਤਾਂ ਹੀ ਕਾਬੂ 'ਚ ਆਉਣਾ ਪਾਣੀ, ਨਹੀਂ ਪਿੱਛੇ ਤੋਂ ਪਾਣੀ ਕਾਫੀ ਜ਼ਿਆਦਾ ਆਉਣਾ ਹੁਣ ਭਾਖੜੇ ਦੇ ਵਿੱਚ, ਤੇ ਮੈਨੂੰ ਇੰਨਾ ਆਈਡੀਆ ਪੂਰਾ ਹੈਗਾ। ਦੇਖੋ ਇੱਧਰ ਪਾਣੀ ਕਿਹੜੇ ਹਿਸਾਬ ਨਾਲ ਛੱਡਿਆ ਹੋਇਆ, ਤੇ ਫਾਟਕ ਮੈਂ ਕਹਿੰਦਾ ਦੋ ਫਾਟਕ ਆਹ ਖੁੱਲੇ ਹੋਏ ਆ, ਦੋ ਉਹ ਖੁੱਲੇ ਹੋਏ ਆ, ਇੱਕ ਅੱਧਾ ਹੋਰ, ਮਤਲਬ ਚਾਰ ਪੰਜ ਫਾਟਕ ਖੋਲੇ ਹੋਏ ਆ, ਨਹੀਂ ਇੱਕ ਫਾਟਕ ਖੋਲਦੇ ਹੁੰਦੇ ਆ ਨਾਰਮਲੀ ਜੀ। ਤੇ ਫੁੱਲ ਸਪੀਡ ਦਾ ਪਾਣੀ ਆ ਤੇ ਬੰਦਾ ਪਾਣੀ ਉਹਦੇ ਖੜ ਨਹੀਂ ਸਕਦਾ ਜੇ ਦੇਖਿਆ ਜਾਵੇ। ਤੇ ਬਚਾਅ ਰੱਖਣ ਭਾਈ ਜਿੰਨੇ ਵੀ ਮਤਲਬ ਏਰੀਏ ਦੇ ਵਿੱਚ ਇੱਧਰ ਗਾਹਾਂ ਰਹਿੰਦੇ ਆ, ਨੇੜੇ ਤੇੜੇ ਦਰਿਆ ਦੇ ਬਹੁਤ ਸਾਰੇ ਲੋਕ ਰਹਿੰਦੇ ਵੀ ਆ। ਤੇ ਇੱਧਰ ਜਾਣੀ ਪਾਣੀ ਨੀਵਾਂ ਹੋ ਗਿਆ। ਅੱਗੇ ਜਿਹੜਾ ਉਹ ਵਿਚਾਲੇ ਵਾਲੀ ਇੱਕ ਪੱਟੀ ਜੀ ਜਾਂਦੀ ਹੈ, ਜਿਹੜੀ ਉਹ ਪੱਟੀ ਆ ਉਹ ਪਾਣੀ ਤੇ ਡੁੱਬੀ ਵੀ ਹੁੰਦੀ ਹੈ ਜ਼ਿਆਦਾਤਰ। ਇਹ ਹਾਂ ਮਤਲਬ ਕਿ ਅੱਜ ਇਹ ਨੰਗੀ ਹੋਈ ਹੈ, ਜ਼ਿਆਦਾ ਪਾਣੀ ਖੋਲਿਆ ਵਾ ਇਹਨਾਂ ਨੇ ਤਾਂ ਕਰਕੇ। ਤੇ ਬੋਟ ਕਲੱਬ ਦਾ ਕੰਮ ਹਾਲ ਥੋੜ੍ਹਾ ਜਿਹਾ ਮੈਨੂੰ ਲੱਗਦਾ ਬੰਦ ਹੋਇਆ ਵਾ ਹੋਣਾ, ਕਿਉਂਕਿ ਪਾਣੀ ਜ਼ਿਆਦਾ ਆਉਣ ਕਰਕੇ। ਤੇ ਹੁਣ ਇਸ ਤੋਂ ਬਾਅਦ ਵਿੱਚ ਅਸੀਂ ਜਿੱਥੇ ਤੁਹਾਨੂੰ ਆਹ ਚੀਜ਼ ਦੇ ਦਰਸ਼ਨ ਕਰਵਾਏ ਆਪਾਂ, ਉੱਥੇ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ, ਬਿਲਕੁਲ ਦਰਿਆ ਦੇ ਕੰਢੇ ਦੇ ਉੱਪਰ, ਬੜੀ ਪਵਿੱਤਰ ਧਰਤੀ ਹੈ, ਬੜੀ ਸ਼ਰਧਾ ਦੇ ਨਾਲ ਲੋਕ ਉੱਥੇ ਮੱਥਾ ਟੇਕਣ ਜਾਂਦੇ ਆ, ਨਤਮਸਤਕ ਹੁੰਦੇ ਆ, ਆਪਣੀਆਂ ਮਨੋਕਾਮਨਾਵਾਂ ਦੀ ਅਰਦਾਸ ਕਰਦੇ ਤੇ ਪੂਰੀਆਂ ਵੀ ਹੁੰਦੀਆਂ ਮਨੋਕਾਮਨਾਵਾਂ। ਤੇ ਸਾਡਾ ਤਕਰੀਬਨ ਇਹ ਏਰੀਆ ਕਾਫੀ ਜ਼ਿਆਦਾ ਇੱਧਰ ਨੂੰ ਬੇਲੇ ਤੱਕ ਹੋ ਗਿਆ, ਇੱਧਰ ਨੂੰ ਬਿੰਦਰਖ ਤੱਕ ਹੋ ਗਿਆ, ਇੱਧਰ ਨੂੰ ਆਪਣਾ ਨੂਰਪੁਰ ਬੇਦੀਆਂ ਤੱਕ ਹੋ ਗਿਆ, ਇੱਧਰ ਨੂੰ ਬਲਾਚੌਰ ਤੱਕ। ਇਹ ਗੁਰਦੁਆਰੇ ਦੀ ਬੜੀ ਮਾਨਤਾ, ਇੱਥੇ ਸਾਰੇ ਮੱਥਾ ਟੇਕਣ ਆਉਂਦੇ ਆ। ਜੇ ਕੋਈ ਦਰਸ਼ਕ ਵੀਰ ਨੇ ਅੱਜ ਤੱਕ ਕਦੇ ਨਹੀਂ ਕਿਸੇ ਦੇ ਦਰਸ਼ਨ ਕੀਤੇ ਹੋਣਗੇ ਤਾਂ ਜ਼ਰੂਰ ਆ ਕੇ ਦਰਸ਼ਨ ਕਰਿਓ, ਬੜਾ ਮਨ ਲੱਗਦਾ, ਬਹੁਤ ਸੋਹਣਾ ਉੱਥੇ ਮਤਲਬ ਪਾਰਕ ਵਗੈਰਾ ਬਹੁਤ ਸੋਹਣੀ ਬਣਾਈ ਵੀ ਹੈ, ਗੁਰਬਾਣੀ ਦਾ ਪ੍ਰਚਾਰ ਹੁੰਦਾ ਏ, ਤੇ ਦਰਿਆ ਦੇ ਕੰਢੇ ਹੈਗਾ ਹੈ, ਠੰਡੀ ਠੰਡੀ ਹਵਾ ਚੱਲਦੀ ਹੈ, ਬੜਾ ਮਤਲਬ ਆਨੰਦ ਆਉਂਦਾ ਏ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਹ ਪਰਲੇ ਪਾਸੇ ਸਰਹੰਦ ਵਾਲੀ ਨਦੀ ਦੀ ਜਿਹੜੀ ਨਹਿਰ ਹੈ ਉਹਦੇ ਤੇ ਚੱਲਦੇ ਹਾਂ ਜੀ। ਇੱਧਰ ਦੇਖੋ ਸਰਹੰਦ ਨਹਿਰ ਦੇ ਵਿੱਚ ਤੇ ਨੱਕੋ ਨੱਕ ਭਰੀ ਜਾਂਦੀ ਹੈ ਸਰਹੰਦ ਨਹਿਰ, ਪੂਰੇ ਸਾਰੇ ਹੀ ਸਾਰੇ ਕੰਪਲੀਟਲੀ ਪੂਰੇ ਦੇ ਪੂਰੇ ਖੋਲੇ ਹੋਏ ਆ, ਫੁੱਲ ਸਪੀਡ ਨਾਲ ਪਾਣੀ ਜਾਂਦਾ ਇਹ। ਤੇ ਸਰਹੰਦ ਨਹਿਰ ਹੈ ਇਹ ਖਨੌਰੀ ਬਾਰਡਰ ਦੇ ਨੇੜੇ ਤੇੜੇ ਜਾ ਕੇ ਇਹ ਨਹਿਰ ਦੇ ਕਈ ਪਾਰਟਾਂ ਦੇ ਵਿੱਚ ਬਦਲ ਕੇ ਨਾਲੇ ਨੂਲੇ ਬਣ ਜਾਂਦੇ ਇਹਦੇ, ਤੇ ਪੂਰਾ ਉਹ ਛੱਡਿਆ ਹੋਇਆ। ਆ ਜਾਓ ਅੱਗੇ, ਬਹੁਤ ਸੋਹਣੀ ਫੁੱਲ ਬੂਟੀ ਜੀ ਲਾ ਕੇ ਇੱਕ ਮਤਲਬ ਇੱਕ ਚੰਗੀ ਦਿੱਖ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ ਵੀ ਚਲੋ ਟੂਰਿਜ਼ਮ ਥੋੜ੍ਹਾ ਜਿਹਾ ਆਕਰਸ਼ਿਕ ਹੋਣਗੇ ਇੱਥੇ, ਜਿਹਦੇ ਨਾਲ ਵੀ ਟੂਰਿਜ਼ਮ ਆ ਕੇ ਦੇਖਣਗੇ, ਕਿਉਂਕਿ ਪਰਲੇ ਪਾਸੇ ਟੂਰਿਜ਼ਮ ਦਾ ਕਾਫੀ ਕੁਝ ਬਣਾਇਆ ਹੋਇਆ ਹੈ। ਹੈੱਡ ਵਰਕਸ ਦੇਖੋ ਕਿੰਨੀ ਸਪੀਡ ਦਾ ਪਾਣੀ ਚੱਲਦਾ। ਤੇ ਜਿਹੜੀ ਇੱਥੇ ਇੱਥੇ ਜਿਹੜੀ ਨਹਿਰ ਹੈਗੀ ਹੈ, ਇਹ ਘੱਟੋ ਘੱਟ ਉਰੇ ਡੂੰਘਿਆਈ ਹੈ ਜਿਹੜੀ ਉਹਦੀ ਨਹਿਰ ਦੀ ਤਕਰੀਬਨ ਪੰਜਾਹ ਸੱਠ ਫੁੱਟ ਦੇ ਕਰੀਬ ਹੈਗੀ ਜੀ ਉਰੇ, ਚਾਲੀ ਪੰਜਾਹ ਦੇ ਪੰਜਾਹ ਦੇ ਨੇੜੇ ਤੇੜੇ। ਬਹੁਤ ਡੂੰਘੀ ਹੋ ਰਹੀ ਨਹਿਰ ਤੇ ਹੌਲੀ ਹੌਲੀ ਗਾਹਾਂ ਹੋਈ ਜਾਂਦਾ ਤੇ ਸਾਰੇ ਹੀ ਖੋਲੇ ਹੋਏ ਆ ਫਾਟਕ, ਤਕਰੀਬਨ ਸਾਰੇ ਹੀ ਚੱਕੇ ਹੋਏ ਆ, ਤਾਂ ਹੀ ਪਾਣੀ ਨੇ ਕੰਟਰੋਲ ਹੋਣਾ। ਦੇਖੋ ਪਾਣੀ ਦੇਖੋ ਇੱਧਰ, ਇੱਕ ਵਾਰ ਬੰਦੇ ਨੂੰ ਚੱਕਰ ਆਉਂਦਾ ਦੇਖ ਕੇ, ਡਰ ਡਰ ਕੇ ਥੋੜਾ ਜਿਹਾ ਦੂਰ ਨੂੰ ਹੋ ਕੇ ਖੜਦਾ ਬੰਦਾ। ਇਹਦਾ ਕਿਸੇ ਦਿਨ ਤੁਹਾਨੂੰ ਫੇਰ ਦਿਖਾਊਂਗਾ ਲਿਆ ਕੇ ਮੈਂ ਵੀ ਉਰੇ ਕਿੰਨਾ ਕੁ ਪਾਣੀ ਚੱਲਦਾ ਹੁੰਦਾ। ਇਹਦਾ ਬਹੁਤ ਨੀਵਾਂ ਚੱਲਦਾ ਹੁੰਦਾ ਪਾਣੀ ਉਰੇ, ਪਰ ਇਹ ਤਾਂ ਹੁਣ ਸਿਰੇ ਹੀ ਛੱਡਿਆ ਵਾ ਪਾਣੀ ਪਿੱਛੇ ਦੇ ਕੰਟਰੋਲ ਰੱਖਣ ਦੇ ਕਰਕੇ। ਜਮਾਂ ਹੀ ਐਨ ਨੱਕੋ ਨੱਕ ਭਰ ਕੇ ਤੋਰੀ ਹੋਈ ਹੈ, ਖੋਲੇ ਹੋਈ ਹੈ ਸਾਰੇ ਉੱਪਰ ਤੱਕ। ਆਹ ਹੈਗਾ ਪ੍ਰੋਜੈਕਟ ਜਿੱਥੇ ਤੋਂ ਚੜ੍ਹ ਕੇ ਚੈਨਾਂ ਦੇ ਨਾਲ ਘੁਮਾ ਘੁਮਾ ਕੇ ਇਹਨੂੰ ਖੋਲਦੇ ਆ ਫਾਟਕਾਂ ਨੂੰ। ਦੇਖ ਇੱਕ ਜਾਨਵਰ, ਇਹਨੂੰ ਕੋਈ ਪਾਣੀ ਦੀ ਭੈ ਨਹੀਂ ਹੈਗੀ, ਇਹਦਾ ਪੂਰਾ ਧਿਆਨ ਹੈ ਕੋਈ ਮੱਛੀ ਦਾ ਜਾਂ ਕੋਈ ਮਾਸਾਹਾਰੀ ਚੀਜ਼ ਕੋਈ ਵੀ ਆ ਗਈ ਉਹਨੂੰ ਖਾਣਾ ਦੇਖ ਲੈਂਦਾ, ਕੋਈ ਇਹਨੂੰ ਉਹ ਨਹੀਂ ਹੈਗਾ। ਇਹ ਵੀ ਇੱਕ ਉਹ ਹੈ, ਸਾਨੂੰ ਪਾਣੀ ਇੱਥੇ ਖੜੇ ਤੇ ਡਰ ਲੱਗੀ ਜਾਂਦਾ ਤੇ ਵਿੱਚ ਬੈਠਾ ਸਾਡੇ ਨਾਲ ਤੇ ਕਿੱਡਾ ਬੜਾ ਜਿਗਰਾ ਇਹਦਾ, ਕਿੰਨੀ ਮਾਨਸਿਕਤਾ ਇਹਦੀ ਕਾਇਮ ਹੈ। ਇਹ ਤੋਂ ਗਾਹਾਂ ਜਿਹੜਾ ਏਰੀਆ, ਇਸ ਤੋਂ ਅੱਗੇ ਵਾਲਾ ਏਰੀਆ ਜਿਹੜਾ ਨਹਿਰ ਟੱਪਣ ਤੋਂ ਬਾਅਦ ਵਿੱਚ ਇਹ ਸਾਰਾ ਏਰੀਆ ਜਿਹੜਾ ਹੈਗਾ ਆਪਣਾ ਮਤਲਬ ਟੂਰਿਜ਼ਮ ਵਾਸਤੇ ਤਿਆਰ ਕੀਤਾ ਗਿਆ। ਸ਼ਾਇਦ ਕੁਛ ਅਣਗਹਿਲੀਆਂ ਕਰਕੇ ਲਾ ਲਓ, ਕੁਛ ਲਾ ਲਓ, ਥੋੜ੍ਹਾ ਜਿਹਾ ਕੁੱਕਣਾ ਚੱਲਿਆ ਨਹੀਂ ਹੈਗਾ, ਪਰ ਬਹੁਤ ਵਧੀਆ ਏਰੀਆ। ਦਰਿਆ ਦਾ ਕੰਢਾ ਹੋਵੇ, ਸਾਈਡ ਪਰ ਨਹਿਰ ਚੱਲਦੀ ਹੋਵੇ, ਸ਼ਾਮ ਨੂੰ ਕਿਤੇ ਉਰੇ ਬਰਗਰ ਬੁਰਗਰ ਖਾਣ ਦਾ ਕੋਈ ਪ੍ਰਬੰਧ ਹੋਵੇ। ਹੈਗੀ ਸੀ ਕੰਟੀਨ ਉਰੇ, ਪਰ ਉਹ ਕੰਟੀਨ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਬੰਦ ਹੋ ਗਈ, ਵੀ ਪਤਾ ਨਹੀਂ ਲੱਗਿਆ ਕੁਛ। ਸ਼ਾਇਦ ਹੁਣ ਚੱਲ ਪਈ ਵੀ ਹੋਵੇ, ਮੈਨੂੰ ਵੀ ਆਏ ਨੂੰ ਮੇਰੇ ਖਿਆਲ ਸਾਲ ਤੇ ਉੱਪਰ ਹੋ ਲਿਆ। ਤੇ ਸਾਹਮਣੇ ਜਿਹੜਾ ਨਵਾਂ ਪੁਲ ਬਣਿਆ ਜੀ, ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ, ਉਹ ਦੇਖੋ ਜੀ ਨਵਾਂ ਪੁਲ ਬਣਿਆ ਜਿਹੜਾ, ਇਹ ਸਾਡੇ ਰੋਪੜ ਜ਼ਿਲ੍ਹੇ ਦਾ ਆਕਰਸ਼ਕ ਪੁਲ ਆ ਇਹ।
ਤੇ ਹੋਰ ਜ਼ੂਮ ਕਰੋ ਥੋੜਾ ਜਿਹਾ, ਦੇਖੋ ਕਿਆ ਬਾਤ ਹੈ, ਘੈਂਟ ਪੁਲ। ਇਹਨੂੰ ਟਾਈਮ ਜ਼ਰੂਰ ਲੱਗਿਆ ਪੁਲ ਨੂੰ ਬਣਨੇ ਨੂੰ, ਪਰ ਐਨ ਦਰੁਸਤ ਬਣਿਆ, ਗੱਲਬਾਤ ਐਨ ਓਕੇ। ਫੁੱਲ ਬੂਟੇ ਸਜਾਵਟੀ ਘੈਂਟ। ਇਹਦੀ ਕਟਿੰਗ ਕੁਟਿੰਗ ਹੋਣੇ ਵਾਲੀ ਹੈ ਜੀ ਹੁਣ। ਇਹਦੀ ਕਟਿੰਗ ਹੋ ਕੇ ਇਹਨੇ ਜੀ ਪੱਧਰਾ ਹੋ ਜਾਣਾ ਇੱਥੇ ਤੇ ਐਨ। ਜਦੋਂ ਇਹ ਚੀਜ਼ ਨੇ ਪੱਧਰੀ ਬਣ ਕੇ ਇੱਕ ਕੰਧ ਜੀ ਬਣ ਜਾਣਾ। ਵਾਹ ਜੀ ਵਾਹ। ਇੱਥੇ ਹੁੰਦੀ ਸੀ ਕੰਟੀਨ ਯਾਰ, ਕੰਟੀਨ ਢਾਤੀ ਇਹਨਾਂ ਨੇ, ਇਹ ਦੁਬਾਰੇ ਬਣਨ ਲੱਗਿਆ ਮੈਨੂੰ ਲੱਗਦਾ ਪ੍ਰੋਜੈਕਟ ਦੁਬਾਰੇ ਉਰੇ। ਹਾਂ, ਤਾਂ ਹੀ ਤਾਂ ਹੀ ਉਰੇ ਬਿਲਡਿੰਗ ਬਣੂਗੀ ਹੁਣ। ਪਹਿਲਾਂ ਉਹਨਾਂ ਨੇ ਕੰਟੀਨ ਕੁਛ ਥੋੜੀ ਜਿਹੀ ਕੋ ਉਹਦੇ ਟਾਈਪ ਦੀ ਸੀਗੀ, ਕੁਛ ਝੁੰਗੀ ਜਿਹੀ ਟਾਈਪ ਬਣਾਈ ਵੀ ਸੀਗੀ। ਆ ਜਿਵੇਂ ਹੁਣ ਆਹ ਖੂਬਸੂਰਤੀ ਆ, ਬੰਦਾ ਆਵੇ ਇੱਥੇ। ਉਹ ਪਰਲੇ ਇਹ ਉਹ ਜਿਹੜਾ ਪੁਲ ਤੁਹਾਨੂੰ ਦਿਖਾਇਆ ਤਾਂ ਪੁਲ ਕੋਲ ਨੂੰ ਘੁੰਮ ਕੇ ਰਸਤਾ ਆਉਂਦਾ, ਗੱਡੀਆਂ ਵੀ ਆ ਜਾਂਦੀ ਜੀ ਇੱਥੇ। ਤੇ ਇੱਧਰ ਨੂੰ ਨਹੀਂ ਆ ਸਕਦੇ ਜਿੱਧਰ ਨੂੰ ਅਸੀਂ ਆਏ, ਇੱਧਰ ਨੂੰ ਤਾਂ ਪੈਦਲ ਹੀ ਆ ਸਕਦਾ ਬੰਦਾ, ਮੋਟਰਸਾਈਕਲ ਵੀ ਨਹੀਂ ਆਉਣ ਦਿੰਦੇ ਕਿਉਂਕਿ ਮੂਹਰੇ ਗੇਟ ਲੱਗਿਆ ਵਾ। ਤੇ ਇੱਥੇ ਉੱਠਣ ਬੈਠਣ ਨੂੰ ਜਦੋਂ ਨਾ ਮੰਨ ਲਓ ਆਹ ਕੰਟੀਨ ਜਰਾ ਆਹ ਚੀਜ਼ ਤਿਆਰ ਹੋ ਗਈ ਤੇ ਇੱਥੇ ਵੀ ਫਿਰ ਆਟੋਮੈਟਿਕਲ ਸਾਫ਼ ਸਫਾਈ ਦਾ ਪ੍ਰਬੰਧ ਹੋ ਜਾਣਾ। ਜਿਵੇਂ ਆਹ ਥੀਏਟਰ ਦਾ ਇੱਕ ਨਾ ਥੀਏਟਰ ਵਾਸਤੇ ਛੋਟੀ ਜਿਹੀ ਜਗ੍ਹਾ ਬਣਾਈ ਵੀ ਹੈ ਵੀ ਇੱਥੇ ਬੰਦਾ ਖੜ ਕੇ ਨਾ ਸਾਹਮਣੇ ਐਕਟਿੰਗ ਕਰੇ ਤਾਂ ਸਾਹਮਣੇ ਬੰਦਾ ਬੈਠ ਸਕਦਾ। ਇਹ ਮਤਲਬ ਜਿਵੇਂ ਕਿ ਫੋਰਨ ਕੰਟਰੀਆਂ ਦੇ ਵਿੱਚ ਨਾ ਕਿਤੇ ਜਿੱਥੇ ਪਬਲਿਕ ਪਲੇਸ ਜੀ ਹੁੰਦੀ ਹੈ, ਮਤਲਬ ਵਧੀਆ ਉਹ ਹੁੰਦਾ ਸਿਸਟਮ, ਉੱਠਣ ਬੈਠਣ ਦਾ ਪ੍ਰਬੰਧ ਹੁੰਦਾ, ਉੱਥੇ ਜੇ ਆਹ ਚੀਜ਼ ਬਣਾਈ ਵੀ ਹੁੰਦੀ ਹੈ ਵੀ ਉੱਥੇ ਕੋਈ ਨਾ ਕੋਈ ਬੰਦਾ ਆ ਕੇ ਕੋਈ ਚੀਜ਼ ਪਰਫੋਰਮ ਕਰਨੀ। ਮੈਂ ਫੋਰਨ ਕੰਟਰੀਆਂ ਵਿੱਚ ਦੇਖਿਆ ਕੁਝ ਜ਼ਿਆਦਾ ਇਹ ਚੀਜ਼ਾਂ ਵੀ ਜਿਵੇਂ ਨਾ ਮਤਲਬ ਕੋਈ ਕੋਈ ਹਾਰਮੋਨੀਅਮ ਵਜਾਉਣ ਦਾ, ਕੋਈ ਤੂੰਬੀ ਵਜਾਉਣ ਦਾ, ਇੱਕਣਾ ਬੰਦੇ ਨੇ ਵਜਾਈ ਜਾਣਾ ਤਾਂ ਇੱਥੇ ਪਬਲਿਕ ਨਾਲੇ ਆਪਣਾ ਖਾ ਪੀ ਰਹੇ, ਇੰਜੋਏ ਕਰ ਰਹੇ ਬੈਠੇ, ਕੁਝ ਵੀ ਤੁਸੀਂ ਬੈਠੇ ਦੇਖ ਰਹੇ ਆ। ਚਾਹੇ ਉਰੇ ਇੱਕ ਸ਼ੋਅ ਵਗੈਰਾ ਨਾਟਕ ਵੀ ਦਿਖਾਇਆ ਜਾ ਸਕਦਾ ਤੇ ਸਾਹਮਣੇ ਬੈਠੇ ਸੀਟਿੰਗ ਵਾਸਤੇ ਬਣਾਇਆ ਹੋਇਆ। ਤੇ ਜਦੋਂ ਇੱਥੇ ਪ੍ਰੋਜੈਕਟ ਚਾਲੂ ਹੋ ਗਿਆ ਤਾਂ ਇਹਦੀ ਖੂਬਸੂਰਤੀ ਜਿਹੜੀ ਉਰੇ ਵੇਖਣ ਨੂੰ ਮਿਲੂਗੀ ਐਨ ਪੂਰੀ। ਤੇ ਬੂਟੇ ਬਾਟੇ ਵਗੈਰਾ ਦੇਖੋ ਕਿੰਨੇ ਸੋਹਣੇ ਲਾਏ ਆ ਆਪਣੀਆਂ ਖੰਜੂਰਾਂ। ਇਹਨਾਂ ਨੇ ਹੌਲੀ ਹੌਲੀ ਵੱਧ ਫੁੱਲ ਜਾਣਾ, ਪਰ ਹੁਣ ਥੋੜ੍ਹੇ ਜਿਹੇ ਗੱਲ ਆਏ ਆ ਵੀ ਹਲ ਹਲੋ ਕੰਮ ਚੱਲਿਆ ਨਹੀਂ ਟੂਰਿਜ਼ਮ ਵਾਲਾ, ਜਿਹਦੇ ਕਰਕੇ ਉਹਦੇ ਕੱਖ ਕੰਡਾ ਜਿਹਾ ਜ਼ਿਆਦਾ ਹੋਇਆ ਵਾ ਥੋੜ੍ਹਾ ਜਿਹਾ ਕੁ। ਫਿਰ ਉਹੀ ਮਸ਼ੀਨਾਂ ਨੇ ਇਹਨਾਂ ਨੂੰ ਵਧੀਆ ਢੰਗ ਨਾਲ ਪੇਸ਼ ਕਰ ਦੇਣਾ। ਉਹ ਪਰਲੇ ਪਾਸੇ ਵੀ ਉੱਥੇ ਵਾਕਿੰਗ ਵਾਸਤੇ ਬਣਾਇਆ ਵਾ, ਘੁੰਮਣ ਫਿਰਨ ਵਾਸਤੇ ਬਣਾਇਆ ਵਾ, ਬਹੁਤ ਸੋਹਣਾ ਉੱਧਰ ਨੂੰ ਵਿਊ ਵੀ ਹੈਗਾ। ਤੇ ਇੱਕ ਨੈਚੁਰਲ ਜੀ ਹੈ ਵੀ ਜਿਵੇਂ ਬੂਟੇ ਆ ਪੁਰਾਣੇ, ਇਹ ਇਹ ਏਰੀਆ ਜੰਗਲ ਜਿਹੇ ਵਾਲਾ ਏਰੀਆ ਥੋੜ੍ਹਾ ਜਿਹਾ ਇਹ, ਤੇ ਜੰਗਲ ਜਿਹਦੇ ਵਿੱਚ ਬੰਦਾ ਨੈਚੁਰਲ ਜਿਹਦੇ ਵਿੱਚ ਘੁੰਮੇ, ਇੱਕ ਬਨਾਵਟੀ ਚੀਜ਼ ਹੁੰਦੀ ਹੈ ਸੁੰਦਰਤਾ ਵਾਲੀ, ਉਹ ਗੱਲ ਵੱਖ ਹੈ। ਇੱਕ ਜਿਹੜੀ ਨੈਚੁਰਲ ਚੀਜ਼ ਹੁੰਦੀ ਹੈ ਉਹਦਾ ਵੀ ਇੱਕ ਅਲੱਗੇ ਆਨੰਦ ਹੁੰਦਾ ਆਪਣੀ ਲਾਈਫ ਦੇ ਵਿੱਚ। ਜਿਹੜੇ ਉਹਨੂੰ ਜਿਉਂਦੇ ਆ ਉਹ ਜਿਉਂਦੇ ਆ, ਮਤਲਬ ਜਿਹੜੇ ਉਹਨੂੰ ਮਾਣਦੇ ਨੇ ਉਹ ਮਾਣਦੇ ਨੇ। ਪਰ ਮੈਨੂੰ ਆਹ ਚੀਜ਼, ਮੈਂ ਥੀਏਟਰ ਦੇ ਨਾਲ ਜੁੜਿਆ ਹਾਂ, ਮੈਨੂੰ ਬੜੀ ਚੀਜ਼ ਪਿਆਰੀ ਲੱਗੀ ਵੀ ਸਾਹਮਣੇ ਦਰਸ਼ਕ ਬੈਠੇ ਹੋਣ ਤੇ ਅਸੀਂ ਕੋਈ ਨਾ ਕੋਈ ਨਸ਼ਿਆਂ ਦੇ ਖਿਲਾਫ ਕੋਈ ਨਾਟਕ ਖੇਡਦੇ ਹੋਈਏ, ਵਹਿਮ ਭਰਮਾਂ ਦੇ ਖਿਲਾਫ ਕੋਈ ਡਰਾਮਾ ਕਰਦੇ ਹੋਈਏ, ਸਿਸਟਮ ਦੇ ਖਿਲਾਫ ਕੁਝ ਕਰਦੇ ਹੋਈਏ, ਸਾਨੂੰ ਸਾਹਮਣੇ ਬੈਠ ਕੇ ਲੋਕ ਦੇਖਦੇ ਹੋਣ। ਤੇ ਕੋਈ ਹੋ ਸਕਦਾ ਇੱਥੇ ਛੋਟਾ ਜਿਹਾ ਕੋਈ ਮਿਊਜ਼ਿਕ ਦਾ ਹੋਦਾ, ਜਿਵੇਂ ਨਵੇਂ ਨਵੇਂ ਕਲਾਕਾਰ ਉੱਠਦੇ ਆ ਵੀ ਉਹਨਾਂ ਵਾਸਤੇ ਕੋਈ ਫੰਕਸ਼ਨ ਰੱਖਿਆ ਵਾ ਹੋਵੇ, ਇੱਧਰ ਤੇ ਟੂਰਿਜ਼ਮ ਵਾਲਿਆਂ ਵੱਲ ਤੇ ਕੋਈ ਮਤਲਬ ਜਿਵੇਂ ਮਜੀਸ਼ੀਅਨ ਆ, ਮਜੀਸ਼ੀਅਨਾਂ ਦਾ ਪ੍ਰਬੰਧ ਕਰ ਲਵੇ, ਮਜੀਸ਼ੀਅਨ ਉਰੇ ਆ ਕੇ ਲੱਗ ਜਾਣ ਪੱਕੇ, ਤੇ ਕੋਈ ਬਾਹਰੋਂ ਬੰਦੇ ਆਉਣ ਜਿਹੜੇ ਨਵੇਂ ਨਵੇਂ ਕਲਾਕਾਰ ਉੱਠਦੇ, ਉਹਨਾਂ ਕੋਲ ਨਹੀਂ ਹੈਗੀ ਵਿਚਾਰਿਆਂ ਕੋਲ। ਕਈ ਵਾਰ ਇਹ ਹੁੰਦਾ ਵੀ ਉਹਨਾਂ ਨੂੰ ਸਟੇਜਾਂ ਨਹੀਂ ਮਿਲਦੀਆਂ, ਪਰ ਕਲਾ ਬਹੁਤ ਹੁੰਦੀ ਉਹਨਾਂ ਦੇ ਕੋਲ। ਤਾਂ ਐਂ ਵੀ ਮਜੀਸ਼ੀਅਨ ਇੱਥੇ ਹੋਣਗੇ ਤਾਂ ਉਸ ਤੋਂ ਬਾਅਦ ਉਹ ਕਲਾਕਾਰ ਆ ਕੇ ਆਪਣਾ ਪਰਫਾਰਮੈਂਸ ਦੇ ਸਕਦੇ ਆ। ਜਦੋਂ ਸਟੇਜ ਪਰ ਚੜ੍ਹ ਕੇ ਕਿਸੇ ਬੰਦੇ ਨੇ ਗਾਉਣਾ ਹੈ ਜਾਂ ਕੋਈ ਚੀਜ਼ ਵਜਾਉਣੀ ਹੈ, ਹੈ ਨਾ, ਜਾਂ ਕਲਾਕਾਰੀ ਜਿਹੜੀ ਕਿਸੇ ਵੀ ਪ੍ਰਕਾਰ ਦੀ ਦਿਖਾਉਣੀ ਹੈ, ਤਾਂ ਉਸ ਸਮੇਂ ਉਹ ਜਦੋਂ ਦਰਸ਼ਕਾਂ ਦੇ ਸਾਹਮਣੇ ਤਾਂ ਉਹਦਾ ਜਿਹੜਾ will power ਆ ਵੱਧਦੀ ਹੈ, ਮਨੋਬਲ ਆ ਉਹਦਾ ਜਿਹੜਾ ਉਹ ਕਾਫੀ ਜ਼ਿਆਦਾ ਵੱਧਦਾ। ਫਿਰ ਉਹ ਉਹਦੇ ਕਰਕੇ ਵੀ ਬਹੁਤ ਵਧੀਆ ਗੱਲ ਹੈ ਵੀ ਇੱਕ ਪ੍ਰਮੋਟ ਹੋ ਰਿਹਾ, ਇੱਕ ਕਲਾਕਾਰੀ ਨੂੰ ਪ੍ਰਮੋਟ ਕਰਨ ਵਾਸਤੇ ਇੱਦਾਂ ਦੀਆਂ ਸਟੇਜਾਂ ਹੋਣੀਆਂ ਚਾਹੀਦੀਆਂ ਜ਼ਰੂਰ। ਅਤੇ ਜਿਵੇਂ ਕਿ ਇੱਥੇ ਤੇ ਆਪਣੇ ਨੇੜੇ ਹੀ ਹੈਗਾ, ਤਕਰੀਬਨ ਅੱਧਾ ਕਿਲੋਮੀਟਰ ਦੂਰ ਮਹਾਰਾਜਾ ਰਣਜੀਤ ਸਿੰਘ ਬਾਗ ਹੈਗਾ, ਉੱਥੇ ਵੀ ਸਟੇਜ ਹੈਗੀ ਇੱਕ ਬਹੁਤ ਵਧੀਆ ਸਟੇਜ ਆ, ਉੱਥੇ ਵੀ ਕਲਾਕਾਰਾਂ ਨੂੰ ਮੌਕੇ ਮਿਲਦੇ ਰਹਿੰਦੇ, ਡਰਾਮੇ ਦੇ ਨਾਲ ਰਿਲੇਟਿਵ ਹੋ ਗਏ, ਕਿਸੇ ਵੀ ਹੋ ਜਾਂਦਾ। ਇਸੇ ਤਰੀਕੇ ਨਾਲ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਵੀ ਹੈਗਾ ਇੱਕ ਜਿਹੜਾ ਆਪਣਾ, ਚਲੋ ਉਹਦੇ ਬਾਰੇ ਫਿਰ ਜ਼ਿਕਰ ਕਰਾਂਗੇ। ਹਾਂ ਜੇ ਆਪਾਂ ਉੱਧਰ ਨੂੰ ਜਾਂਦੇ, ਪਰ ਆਪਾਂ ਇੱਥੇ ਹੀ ਰਹੀਏ ਨੇੜੇ ਹੀ। ਅਤੇ ਇਸ ਤੋਂ ਬਾਅਦ ਵੀ ਜਿਉਂ ਜਿਉਂ ਇੱਧਰ ਨੂੰ ਜਾਣਾ ਆਪਾਂ ਨੇ ਤਾਂ ਹੈਗਾ ਬਹੁਤ ਵਧੀਆ ਏਰੀਆ ਇੱਧਰ ਨੂੰ। ਅਤੇ ਗਾਹਾਂ ਜਾ ਕੇ ਬੋਟ ਕਲੱਬ ਬਣਿਆ, ਜਿਹੜਾ ਬੋਟ ਕਲੱਬ ਹੁਣ ਚਾਲੂ ਹੋ ਗਿਆ ਅਤੇ ਉੱਥੇ ਵੀ ਸੁੰਦਰਤਾ ਵਧੀਆ ਬਣੀ। ਅਸੀਂ ਮੈਂ ਤਕਰੀਬਨ ਅੱਜ ਤੇ ਮਤਲਬ ਪੱਚੀ ਕੁ ਸਾਲ ਪਿੱਛੇ ਚਲੇ ਜਾਈਏ, ਪੱਚੀ ਕੁ ਸਾਲ ਪਿੱਛੇ ਚਲੇ ਜਾਈਏ, ਜਦੋਂ ਅਸੀਂ ਬੋਟ ਕਲੱਬ ਦੇ ਵਿੱਚ ਅਸੀਂ ਬਹੁਤ ਝੂਟਦੇ ਹੁੰਦੇ ਸੀ। ਵਿਸਾਖੀ ਨੂੰ ਆਉਣਾ ਜਾਂ ਪੰਦਰਾਂ ਅਗਸਤ ਨੂੰ ਆਉਣਾ, ਇੱਥੇ ਸਟੇਡੀਅਮ ਹੈਗਾ, ਪੰਦਰਾਂ ਅਗਸਤ ਦੀ ਸਟੇਡੀਅਮ ਨੂੰ ਅਸੀਂ ਦੇਖਣਾ ਆ ਕੇ ਤਾਂ ਇੱਥੇ ਆ ਜਾਣਾ। ਪੰਜ ਸੱਤ ਰੁਪਏ ਟਿਕਟ ਹੁੰਦੀ ਸੀ ਉਹਦੀ ਆਪਣੀ, ਉਹ ਦੇਖਣਾ, ਉਹਦੇ ਬਾਅਦ ਮੂਵੀ ਦੇਖਣ ਵੜ ਜਾਣਾ ਸਿਨੇਮੇ ਹਾਲ ਦੇ ਵਿੱਚ। ਦੋ ਸਿਨੇਮੇ ਹਾਲ ਆ ਰੋਪੜ ਦੇ ਵਿੱਚ ਜੀ, ਆਪਣਾ ਜੇ ਆਰ ਥੀਏਟਰ ਹੋ ਗਿਆ ਇੱਕ, ਇੱਕ ਕਲਿਆਣ ਸਿਨੇਮਾ ਹੋ ਗਿਆ। ਇਹਨਾਂ ਵਿੱਚ ਜਿਹੜੀ ਜੇ ਵਧੀਆ ਫਿਲਮ ਲੱਗੀ ਵੀ ਹੋਣੀ ਉਹ ਦੇਖ ਲੈਣੀ। ਕਦੇ ਕਿਤੇ ਦਾ ਮੌਕਾ ਮਿਲਦਾ ਤਾਂ ਰੋਪੜ ਆਉਣ ਦਾ, ਹੁਣ ਤਾਂ ਰੋਜ਼ ਹੀ ਰੋਪੜ ਨੂੰ ਤੁਰੇ ਰਹਿੰਦੇ ਆ ਜੀ। ਚਲੋ ਜੀ ਚੱਲਦੇ ਹਾਂ, ਤੁਹਾਨੂੰ ਫੇਰ ਦਿਖਾਉਂਦੇ ਕੁਛ ਗਾਂਹ ਚੱਲ ਕੇ। ਲਓ ਜੀ, ਮੈਂ ਕਿਹਾ ਵੀ ਚੱਲ ਹੁਣ ਆਏ ਵੇ ਤਾਂ ਹੈ ਨੇੜੇ, ਤੁਹਾਨੂੰ ਬੋਟ ਕਲੱਬ ਵੀ ਰੋਪੜ ਦਾ ਦਿਖਾ ਦਈਏ। ਤੇ ਉਹ ਦੇਖੋ ਕਿਵੇਂ ਕਿਸ਼ਤੀ ਨਾਲ ਥੋੜ੍ਹਾ ਜਿਹਾ ਕੁ ਚੌੜ ਕਰਦੇ ਆ ਵਿੱਚ ਬੰਦੇ, ਪਤਾ ਨਹੀਂ ਕੋਈ ਸ਼ਾਇਦ ਇਹਨਾਂ ਦਾ ਹਿਸਾਬ ਕਿਤਾਬ ਹੋਰ ਆ ਕੋਈ। ਪਾਣੀ ਨਾਲ ਨਹੀਂ ਚੌੜਖਾਨੀ ਕਰਨੀ ਚਾਹੀਦੀ ਕਦੇ ਵੀ, ਪਾਣੀ ਦੇ ਵਿੱਚ ਮਸ਼ੀਨਰੀ ਦੇ ਨਾਲ, ਸੌਰੀ, ਪਤਾ ਨਹੀਂ ਕੋਈ ਹੋਰ ਗੱਲ ਹੋ ਸਕਦੀ, ਮੈਂ ਗਲਤ ਹੋ ਸਕਦਾ, ਪਰ ਆਪਾਂ ਬੋਟ ਕਲੱਬ ਦੇ ਵਿੱਚ ਪਹੁੰਚ ਗਏ। ਹਾਂ, ਜਿੱਦਣ ਇਹਦਾ ਉਦਘਾਟਨ ਹੋਇਆ ਤਾਂ ਉੱਦਣ ਥੋੜ੍ਹੇ ਜਿਹੇ ਹਾਲਾਤ ਇੱਥੇ ਨਾਜ਼ੁਕ ਜਿਹੇ ਤੇ, ਪਰ ਹੁਣ ਵਧੀਆ ਬਣ ਗਏ। ਆ ਦੇਖੀ ਜਿਹੜਾ ਬੂਟਾ ਆ, ਆਹ ਵਾਲਾਂ ਜਿਹੇ ਵਾਂਗੂ ਥੱਲੇ ਨੂੰ ਲਮਕਦਾ, ਕਿੰਨਾ ਘੈਂਟ ਬੂਟਾ ਇਹ ਦੇਖੋ, ਬਹੁਤ ਹੀ ਸੋਹਣਾ ਸੁਨੱਖਾ ਘੈਂਟ ਵਿਊ ਬਣਦਾ ਜਾ ਰਿਹਾ ਇੱਥੇ। ਪੂਰੀ ਗ੍ਰੀਨਰੀ ਚਾਹੀਦੀ ਉਰੇ। ਤੇ ਇੱਧਰ ਤੇ ਆਹ ਰੋਡ ਆਉਂਦਾ ਜੀ, ਜਿਹੜਾ ਪੁਲ ਦਿਖਾਇਆ ਤਾਂ ਤੁਹਾਨੂੰ ਪਿੱਛੇ, ਪੁਲ ਕੋਲ ਤੇ ਆਹ ਰੋਡ ਆ ਗਿਆ, ਤੇ ਇੱਥੇ ਆ ਕੇ ਗੱਡੀਆਂ ਵਗੈਰਾ ਪੈਕ ਪਾਰਕ ਹੋ ਜਾਂਦੀਆਂ।
ਤੇ ਮੋਟਰਸਾਈਕਲ ਵਗੈਰਾ ਇੱਥੇ, ਉਹ ਤੋਂ ਬਾਅਦ ਕੰਟੀਨ ਵੀ ਹੈਗੀ ਇੱਥੇ, ਬੈਠਣ ਦਾ ਪ੍ਰਬੰਧ ਵੀ ਹੈਗਾ ਏ। ਤੇ ਥੋੜ੍ਹੇ ਇੱਕ ਤਕਰੀਬਨ ਦੋ ਚਾਰ ਮਹੀਨਿਆਂ ਵਿੱਚ ਇੱਥੇ ਜਿਹੜੀ ਦਿੱਖ ਹੋਊਗੀ ਦੇਖਣ ਵਾਲੀ, ਉਹ ਥੋੜ੍ਹੀ ਜਿਹੀ ਅਲੱਗੇ ਹੋਊਗੀ, ਘੈਂਟ ਗੱਲਬਾਤ ਹੋਊਗੀ, ਜਿਹਨੂੰ ਕਹਿੰਦੇ ਘੈਂਟ ਗੱਲਬਾਤ। ਕਚਰਾ ਵਗੈਰਾ ਦੇਖੋ, ਇਹ ਪਬਲਿਕ ਪਲੇਸ ਟਾਈਪ ਹੈਗਾ ਏ। ਇੱਕ ਰਿਕੁਐਸਟ ਆਪਾਂ ਤਾਂ ਸਾਰਿਆਂ ਨੂੰ ਕਰਦੇ ਹਾਂ ਵੀ ਜੇ ਬੰਦਾ ਉਰੇ ਆਉਂਦਾ ਏ ਤਾਂ ਆ ਕੇ ਮਤਲਬ ਸਾਫ਼ ਸਫਾਈ ਦਾ ਧਿਆਨ ਰੱਖੇ ਉਰੇ। ਜੇ ਆਪਾਂ ਸਾਫ਼ ਸਫਾਈ ਦਾ ਧਿਆਨ ਰੱਖਾਂਗੇ ਨਾ, ਤਾਂ ਅਸੀਂ ਉਹ ਬੈਠਣਾ ਉਰੇ ਸਾਰਿਆਂ ਨੇ ਤੇ ਅਸੀਂ ਉਹ ਅਸੀਂ ਉਹਦਾ ਆਨੰਦ ਮਾਣ ਸਕਦੇ ਉਰੇ ਦੀ ਖੂਬਸੂਰਤੀ ਦਾ। ਤੇ ਇੱਧਰ ਖੜੀਆਂ ਬੋਟਸ ਤੇ ਇੱਧਰ ਤਿਆਰੀ ਹੋ ਰਹੀ ਆ। ਇੱਧਰ ਜਿਉਂ ਜਿਉਂ ਕਟਿੰਗ ਹੋਈ ਜਾਣੀ ਹੈ, ਨਵੇਂ ਨਵੇਂ ਘਾਹ ਨੇ ਉੱਗੀ ਜਾਣਾ, ਵਧੀਆ ਹੋਣਾ। ਇਸੇ ਬਾਅਦ ਵਿੱਚ ਹਲ ਕਿਉਂਕਿ ਇਹ ਜਿਹੜਾ ਬੋਟ ਬੋਟਿੰਗ ਦਾ ਕ- ਕੰਮ ਹੁੰਦਾ ਹੈ, ਉਹ ਹੈਗਾ ਦਿਨ ਦਿਨ ਦਾ ਕੰਮ ਹੁੰਦਾ ਹੈ। ਨਹੀਂ ਤਾਂ ਇੱਥੇ ਲਾਈਟਿੰਗ ਵਗੈਰਾ ਲੱਗੀ ਵੀ ਹੋਵੇ, ਉੱਦਾਂ ਨਾਈਟ ਵਿੱਚ ਕੋਈ ਛੋਟੀ ਮੋਟੀ ਪਾਰਟੀ ਕਰਨੀ ਹੈ ਕਿਸੇ ਨੇ, ਉੱਦਾਂ ਦੀ ਵੀ ਹੋ ਸਕਦੀ। ਕੋਈ ਸਮਾਂ ਆਊਗਾ ਅੱਗੇ ਅੱਗੇ ਵੱਧਦਾ ਵੱਧਦਾ ਕੰਮ ਉੱਥੇ ਤੱਕ ਜਾ ਸਕਦਾ। ਕੋਈ ਜਨਮ ਦਿਨ ਮਨਾਉਣਾ ਕਿਸੇ ਨੇ, ਕੋਈ ਮੈਰਿਜ ਐਨੀਵਰਸਰੀ ਮਨਾਉਣੀ ਕਿਸੇ ਨੇ, ਕੋਈ ਇੱਦਾਂ ਦੇ ਫੰਕਸ਼ਨ ਛੋਟੇ ਛੋਟੇ ਜਿਹੇ ਹੁੰਦੇ ਆ ਕੋਈ ਫੈਮਲੀਆਂ ਦੇ, ਜਿਹੜੇ ਆ ਕੇ ਉਰੇ ਵਧੀਆ ਢੰਗ ਨਾਲ ਮਨਾਏ ਜਾ ਸਕਦੇ। ਉਹਦੇ ਲਈ ਹਲ ਤਿਆਰੀ ਚੱਲ ਰਹੀ ਹੈ, ਵਧੀਆ ਢੰਗ ਨਾਲ ਉਰੇ ਦਿੱਖ ਵਧੀਆ ਬਣ ਰਹੀ ਆ। ਤੇ ਪਾਣੀ ਜ਼ਿਆਦਾ ਆਇਆ ਵਾ, ਦੇਖੋ ਪਾਣੀ ਹੋਰ ਤਾਂ ਬਹੁਤ ਡੂੰਘਾ ਰਹਿੰਦਾ ਆ, ਤਾਂ ਹੁਣ ਇੱਥੇ ਨੂੰ ਟੱਪਣੇ ਵਾਲਾ ਇਹ ਕੰਮ ਹੋਇਆ ਵਾ। ਜਿਸ ਦਿਨ ਇਸ ਬੋਟ ਕਲੱਬ ਦੀ ਉਹ ਕੀਤੀ ਸੀਗੀ, ਉਦਘਾਟਨ ਕੀਤਾ ਸੀਗਾ, ਤਾਂ ਇੱਥੇ ਤੇ ਵੀ ਖਾਸਾ ਥੱਲੇ ਉਤਰ ਕੇ ਜਾ ਕੇ ਫਿਰ ਮ- ਮ- ਬੋਟਾਂ ਦੇ ਵਿੱਚ ਚੜ੍ਹੇ ਸੀਗੇ, ਜਾਂ ਸਾਨੂੰ ਫਰੀ ਦਾ ਇੱਕ ਗੇੜਾ ਮਰਵਾ ਕੇ ਲੈ ਕੇ ਆਏ ਸੀਗੇ ਇਹ। ਤੇ ਵਧੀਆ ਉਰੇ ਆ ਕੇ ਲੋਕ ਇੰਜੋਏ ਕਰਦੇ, ਪਰ ਇਹਨਾਂ ਦਿਨਾਂ ਵਿੱਚ ਥੋੜ੍ਹਾ ਜਿਹਾ ਧਿਆਨ ਗੱਲ, ਕਿਉਂਕਿ ਪਾਣੀ ਹੈਗਾ ਥੋੜ੍ਹਾ ਜਿਹਾ ਜ਼ਿਆਦਾ ਆਇਆ ਵਾ। ਤੇ ਕੋਈ ਬੰਦੇ ਐਕਸਪਰਟ ਹੈ ਜਿਹੜੇ, ਉਹ ਤਾਂ ਚਲਾ ਚਲੂ ਸਕਦੇ ਆ ਆਪਣੇ। ਇਹਨਾਂ ਨੇ ਇਹਨਾਂ ਦੇ ਕੋਲ ਪੂਰੀਆਂ ਜਾਕਟਾਂ ਵਗੈਰਾ ਹੈਗੀਆਂ ਉਰੇ, ਆਪਣੀਆਂ ਜਾਕਟਾਂ ਪਾ ਕੇ ਪੂਰੀ ਸੇਫਟੀ ਦੇ ਨਾਲ ਜੇ ਕਿਸੇ ਨੇ ਵੀ ਇੰਜੋਏ ਕਰਨਾ ਤਾਂ ਆਪਣਾ ਕਰ ਸਕਦੇ, ਕਿਉਂਕਿ ਲਾਈਫ ਨੂੰ ਲਾਈਫ ਇੱਕੋ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ ਮਿਲਦੀ ਹੈਗੀ। ਇਹ ਲਾਈਫ ਨੂੰ ਆਪਾਂ ਵਧੀਆ ਢੰਗ ਨਾਲ ਜਿਉ ਸਕਦੇ ਹਾਂ ਇੰਜੋਏ ਕਰਕੇ ਆਪਣਾ ਇੱਕਣਾ ਘੁੰਮ ਫਿਰ ਕੇ ਸਾਰੇ ਪਾਸੇ ਨੂੰ ਨਾ। ਤੇ ਸਾਫ਼ ਸਫਾਈ ਦਾ ਜ਼ਰੂਰ ਧਿਆਨ ਰੱਖੋ, ਥਾਂ ਥਾਂ ਲਾਇਆ ਹੋਇਆ ਵੀ ਕੂੜਾ ਸੁੱਟਣਾ ਮਨਾ ਹੈ। ਜੇ ਅਸੀਂ ਆਪਣੀ ਜਗ੍ਹਾ ਨੂੰ ਸਾਫ਼ ਸੁਥਰੀ ਰੱਖਾਂਗੇ ਤਾਂ ਆਪਾਂ ਖੁਦ ਤੰਦਰੁਸਤ ਵੀ ਰਹਾਂਗੇ, ਨਾਲੇ ਇਸ ਚੀਜ਼ ਨੂੰ ਚੀਜ਼ ਦਾ ਆਪਾਂ ਆਨੰਦ ਵੀ ਮਾਣ ਸਕਦੇ ਹਾਂ ਸਾਰੇ ਜਣੇ। ਸੋ ਬਾਕੀ ਕਿਸੇ ਦਿਨ ਫੈਮਿਲੀ ਨੂੰ ਲੈ ਕੇ ਆਵਾਂਗੇ, ਸਪੈਸ਼ਲ ਬਲੌਗ ਬਣਾਵਾਂਗੇ ਇੱਥੇ ਆ ਕੇ ਬੋਟਿੰਗ ਕਰਦਿਆਂ ਦਾ, ਫਿਰ ਤੁਹਾਨੂੰ ਉਹ ਨਜ਼ਾਰਾ ਵਿਖਾਵਾਂਗੇ। ਉਹਦੇ ਲਈ ਹਾਲੇ ਥੋੜ੍ਹੀ ਜਿਹੀ ਬਰਸਾਤ ਨਿਕਲ ਜਾਵੇ, ਪਾਣੀ ਦੀ ਜਿਹੜਾ ਇਹ ਤਦਾਰਾ ਉਹ ਘੱਟ ਜਾਵੇ। ਰਿਸਕ ਨਹੀਂ, ਰਿਸਕ ਕਾਹਦੇ ਵਾਸਤੇ ਲੈਣਾ, ਰਿਸਕ ਤਾਂ ਚਾਹੀਦਾ ਨਹੀਂ ਹੈਗਾ। ਚਲੋ ਚੱਲਦੇ ਹਾਂ, ਤੁਹਾਨੂੰ ਫਿਰ ਮਿਲਦੇ ਹਾਂ ਥੋੜ੍ਹੀ ਦੇਰ ਤੱਕ ਅਸੀਂ।
ਮੇਰੇ ਤੋਂ ਫਿਰ ਭਾਈ ਬੋਟ ਕਲੱਬ ਤੋਂ ਜਾ ਨਹੀਂ ਹੋਇਆ ਹੈਗਾ, ਸੋਚਿਆ ਵੀ ਕਿਉਂ ਨਾ ਇੱਥੇ ਦੀ ਕੌਫੀ ਟੇਸਟ ਕਰਕੇ ਦੇਖੀ ਜਾਵੇ। ਪਹਿਲਾਂ ਆਪਾਂ ਕੌਫੀ ਤੇ ਲੈ ਲਈ, ਹੁਣ ਕੌਫੀ ਨੂੰ ਕਰਾਂਗੇ ਟੇਸਟ, ਨਾਲੇ ਉਹਦਾ ਦੇਖਾਂ ਮੈਂ ਥੋੜ੍ਹਾ ਨਜ਼ਾਰਾ। ਥੋੜ੍ਹੀ ਥੋੜ੍ਹੀ ਮਾੜੀ ਮਾੜੀ ਜਿਹੀ ਇੱਕ ਹਵਾ ਲੱਗੀ ਚੱਲਣ। ਹ ਪਹਿਲਾਂ ਹਵਾ ਰੁਕਣ ਦੇ ਕਰਕੇ ਥੋੜ੍ਹੀ ਹਿਊਮਸ ਟਾਈਪ ਜੀ ਗਰਮੈਸ਼ ਜੀ ਬਣੀ ਹੋਈ ਸੀਗੀ, ਅਤੇ ਹੁਣ ਮਾੜੀ ਜਿਹੀ ਇੱਕ ਹਵਾ ਚੱਲੀ ਤਾਂ ਥੋੜ੍ਹਾ ਜਿਹਾ ਕੁ ਆਨੰਦ ਆ ਜਾਂਦਾ। ਇੱਕ ਤਾਂ ਕੱਪੜਾ ਥੋੜ੍ਹਾ ਜਿਹਾ ਕੁ ਪਾਉਣ ਕਰਕੇ ਥੋੜ੍ਹੀ ਜਿਹੀ ਕੁ ਗਰਮੀ ਕਰਕੇ ਥੱਲੇ ਗਰਮੈਸ਼ ਜੀ ਹੋ ਗਈ ਸੀ, ਉਹਦੇ ਕਰਕੇ ਗਰਮੀ ਜੀ ਆ ਗਈ ਸੀ। ਹੁਣ ਉਹ ਗਰਮੀ ਜਿਹਦੇ ਨਾਲ ਜਿਹੜੀ ਹਵਾ ਜੀ ਵੱਜਦੀ ਹੈ ਤਾਂ ਥੋੜ੍ਹਾ ਜਿਹਾ ਕੁ ਆਨੰਦ ਵੱਖਰਾ ਹੀ ਹੈ। ਅਤੇ ਬੋਟ ਕਲੱਬ ਦੀ ਜਿਹੜੀ ਕੰਟੀਨ ਹੈ ਉਹਦਾ ਹੁਣ ਆਪਾਂ ਟੇਸਟ ਦੇਖ ਲੈਣਾ, ਅਤੇ ਕਿਸੇ ਦਿਨ ਸਪੈਸ਼ਲੀ ਆ ਕੇ ਹੋਰ ਇਹਨਾਂ ਕੋਲ ਜਿਹੜੀਆਂ ਚੀਜ਼ਾਂ ਹੋਣਗੀਆਂ ਉਹ ਟੇਸਟ ਕਰਾਂਗੇ ਜਿਵੇਂ ਵੀ ਹੋਇਆ। ਅਤੇ ਇਸ ਤੋਂ ਬਾਅਦ ਕੌਫੀ ਲੈ ਕੇ ਫਿਰ ਤੁਹਾਨੂੰ ਦਰਿਆ ਦੇ ਮੈਂ ਪਰਲੇ ਕੰਢੇ 'ਚ ਜਿੱਥੇ ਤੋਂ ਵੀਡੀਓ ਸਟਾਰਟ ਕਰੀ ਸੀ, ਉੱਧਰਲੇ ਪਾਸੇ ਛੋਟੀ ਛੋਟੀਆਂ ਸਟਾਲਾਂ ਵਗੈਰਾ ਲੱਗੀਆਂ ਹੋਈਆਂ ਖਾਣ ਪੀਣ ਵਾਲੀਆਂ, ਉਹ ਦਿਖਾਉਂਦੇ ਤੁਹਾਨੂੰ। ਉੱਥੇ ਵੇਰਕਾ ਬੂਥ ਵੀ ਹੈਗਾ ਜਿੱਥੇ ਤਕਰੀਬਨ ਰੋਪੜ ਸ਼ਹਿਰ ਕਾਫੀ ਹੱਦ ਤੱਕ ਉੱਥੇ ਆਉਂਦੇ ਜਾਂਦੇ ਨੇ। ਚਲੋ ਮਿਲਦੇ ਹਾਂ ਉੱਥੇ ਚੱਲ ਕੇ, ਤੁਹਾਨੂੰ ਪੀ ਲਵਾਂ ਮੈਂ ਕੌਫੀ। ਇਹ ਹੈਗਾ ਇੱਥੇ ਜੀ, ਦੇਖੋ ਉਰੇ ਤੇ ਪਾਣੀ ਕਿੰਨਾ ਦਿਖ ਰਿਹਾ ਜਾ ਰਿਹਾ ਜਿਹੜਾ ਪਾਣੀ ਛੱਡਿਆ ਹੋਇਆ। ਤੇ ਜਿੰਨੇ ਵੀ ਇੱਥੇ ਫਾਟਕ ਹੈਗੇ, ਫਾਟਕਾਂ ਦੇ ਬਰਾਬਰ ਤੱਕ ਪਾਣੀ ਖੜਾ ਏ। ਜੇ ਪਾਣੀ ਨੂੰ ਨਾ ਖੋਲਣਗੇ ਇਹ ਤਾਂ ਉਹ ਫਾਟਕਾਂ ਦੇ ਉੱਪਰ ਨੂੰ ਵੀ ਟੱਪ ਸਕਦਾ ਪਾਣੀ। ਤੇ ਪੂਰੀ ਸਰਹੰਦ ਨਹਿਰ ਭਰੀ ਵੀ ਆ, ਤੁਹਾਨੂੰ ਦਿਖਾਈ ਉਹ ਪਿੱਛੇ। ਤੇ ਬਿਲਕੁਲ ਇਹ ਆਹ ਨਜ਼ਦੀਕ ਇੱਧਰਲੇ ਪਾਸੇ ਕਾਫੀ ਖਾਣ ਪੀਣ ਦੀਆਂ ਚੀਜ਼ਾਂ ਦਾ ਉਹ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਕਰੀ ਸੀਗੀ ਉੱਥੇ ਬੋਟ ਕਲੱਬ ਦੇ ਵਿੱਚ ਵੀ ਜਿਹੜੀ ਆ ਗੰਦਗੀ ਹੈ, ਦੇਖੋ ਹੁਣ ਇੱਥੇ ਵੀ ਸਾਡੀ ਲੋਕ ਉੱਠਦੇ ਬੈਠਦੇ ਆ ਸਾਰੇ ਜਣੇ, ਤੇ ਕੁਛ ਦੁਕਾਨਦਾਰਾਂ ਨੂੰ ਧਿਆਨ ਰੱਖਣਾ ਚਾਹੀਦਾ, ਕੁਛ ਸਾਡੇ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਉਹ ਬੈਠਣਾ, ਸਾਡੇ ਭੈਣ ਭਰਾਵਾਂ ਨੇ ਬੈਠਣਾ, ਔਰ ਇਹ ਗੰਦਗੀ ਜਿਹੜੀ ਇਹ ਠੀਕ ਨਹੀਂ ਲੱਗਦੀ ਹੈਗੀ। ਇਹ ਗੰਦਗੀ ਦੇ ਵਿੱਚ ਬੈਠ ਕੇ ਕਿਆ ਖਾਣ ਨੂੰ ਬੰਦੇ ਦਾ ਚਿੱਤ ਕਰੂੰਗਾ ਇਹ। ਸੋ ਇਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਵੀ ਆਪਣਾ ਧਿਆਨ ਨਾਲ ਕੋਈ ਇੱਥੇ ਡਸਟਬਿਨ ਰੱਖਣ, ਉਹਦੇ ਵਿੱਚ ਯੂਜ਼ ਕਰਨ ਸਾਰੇ ਜਣੇ। ਤੇ ਉਰੇ ਕਾਫੀ ਪ੍ਰਕਾਰ ਦੇ ਮਤਲਬ ਫਾਸਟ ਫੂਡ ਵਾਲੇ ਉਹ ਸਟਾਰਟਿੰਗ ਦੇ ਵਿੱਚ ਪਰਲੇ ਪਾਸੇ ਨੂੰ ਅੰਦਰ ਆਪਣੇ ਇਹਦੇ ਫਰੂਟਸ ਵਾਲੇ ਹੈਗੇ ਨੇ, ਤੇ ਹੋਰ ਵੀ ਸਟਾਲਾਂ ਲੱਗੀਆਂ ਹੋਈਆਂ। ਜਿੱਦਾਂ ਇੱਧਰ ਦਿਖਾਉਂਦੇ ਤੁਹਾਨੂੰ ਮੈਂ, ਇੱਕ ਨਵੀਂ ਆਈਟਮ ਵੀ ਆਈ ਆਹ, ਇੱਕ ਆ ਆਓ ਕੁਝ ਨਵਾਂ ਖਾਈਏ, ਤੇ ਫਰੂਟ ਕਰੀਮ ਵਗੈਰਾ ਵੀ ਆ ਗਿਆ ਇੱਧਰ। ਆਹ ਕਿੰਨੀ ਸੋਹਣੀ ਦੇਖ ਇੱਕ ਦੇਖ ਦਿਖਾਈ ਹੈ, ਬੰਦਾ ਆਕਰਸ਼ਿਕ ਹੁੰਦਾ ਤੇ ਇੱਕ ਵਾਰ ਐਂ ਕਹਿੰਦਾ ਵੀ ਜ਼ਰੂਰ ਖਾ ਪੀ ਕੇ ਦੇਖੀਏ ਇੱਥੇ ਕੁਛ। ਇੱਧਰ ਆਪਣਾ ਪੰਜਾਬੀ ਭਾਈ ਨੇ, ਇਹ ਵੀ ਕਹਿੰਦਾ ਵੀ ਪੰਜਾਬੀ ਕਹਿੰਦੇ ਦੁਕਾਨ ਨਹੀਂ ਖੋਲ੍ਹਦੇ ਹੈਗੇ, ਇਹ ਵੀ ਗੱਲ ਹੈਗੀ ਹੈ। ਪੰਜਾਬੀ ਵੀਰ ਨੇ ਕੰਮ ਕੀਤਾ ਹੋਇਆ, ਇੱਕ ਦਿਨ ਪਹਿਲਾਂ ਇਹਦੇ ਕੋਲ ਛੱਕ ਕੇ ਗਏ ਸੀ ਅਸੀਂ ਆ ਕੇ, ਵਧੀਆ ਇਨਸਾਨ ਨੇ ਇਹ। ਤੇ ਇੱਧਰ ਇੱਕ ਸਟਾਲ ਹੈ, ਬੁੱਕਸ ਸਟਾਲ ਆ। ਹੋਰ ਕੀ ਹਾਲ ਚਾਲ ਬਾਪੂ ਜੀ? ਠੀਕ ਹੋ ਜੀ? ਇਹ ਬਾਪੂ ਜੀ ਕਿਵੇਂ ਮਤਲਬ ਇਹ ਤਰਕਸ਼ੀਲ ਸੁਸਾਇਟੀ ਵਾਲਿਆਂ ਦੀ ਹੈ? ਹੈਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਪੈਂਫਲੇਟ ਵੀ ਦੇ ਰਹੇ ਹਾਂ।
ਅੱਛਾ, ਪੰਪਲੇਟ ਵੀ ਦੇ ਰਹੇ ਹੈ।
ਸਾਹਿਬ ਊਧਮ ਸਿੰਘ ਜੀ ਸ਼ਹੀਦ
ਸ਼ਹੀਦ ਊਧਮ ਸਿੰਘ ਜੀ ਦਾ ਅੱਜ ਉਹ ਹੈ ਡੇ ਹੈ ਨਾ?
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਨੂੰ ਸ਼ਰਧਾਂਜਲੀ ਹੈ ਜੀ।
ਮੈਂ ਕਿਹਾ ਨੌਜਵਾਨਾਂ ਨੂੰ ਪਤਾ ਲੱਗੇ।
ਬਿਲਕੁਲ ਨਹੀਂ ਪਤਾ ਲੱਗਣਾ ਚਾਹੀਦਾ ਬਜ਼ੁਰਗੋ।
ਐਕਟਰਾਂ ਦਾ ਪਤਾ, ਸਾਡੇ ਸਾਡੇ ਸ਼ਹੀਦਾਂ ਦਾ ਪਤਾ ਨਹੀਂ ਹੈਗਾ, ਉਹਦਾ ਪਤਾ ਲੱਗੇ।
ਇਹ ਇਹ ਇੱਕ ਮਿੰਟ, ਆਪਾਂ ਤੁਹਾਡੇ ਨਾਲ ਕੁਝ ਵਾਰਤਾ ਕਰ ਲੈਂਦੇ ਦੋ ਮਿੰਟ। ਇਹ ਤੁਸੀਂ ਸਟਾਲ ਕਿਵੇਂ ਲਾਈ ਇਹ, ਇਹਦੇ ਬਾਰੇ ਵੀ ਕੋਈ ਜਾਣਕਾਰੀ ਦੇ ਦਿਓ।
ਆ ਜਾਓ
ਸਾਡੇ ਪ੍ਰਧਾਨ ਆ।
ਕੋ ਤੁਸੀਂ। ਅੱਛਾ, ਤਰਕਸ਼ੀਲ ਦੇ ਪ੍ਰਧਾਨ ਜੀ।
ਹਾਂਜੀ ਹਾਂਜੀ
ਜੀ ਸਰ, ਜੀ ਸਰ, ਜੀ ਸਰ, ਜੀ ਸਰ। ਆਪਣਾ ਕੀ ਸ਼ੁਭ ਨਾਮ ਹੈ? ਉਧਰ ਕੈਮਰਾ ਚੱਲਦਾ ਜੀ।
ਅਸ਼ੋਕ ਕੁਮਾਰ ਹੈ ਜੀ।
ਹਾਂਜੀ, ਕੀ ਸ਼ੁਭ ਨਾਮ ਹੈ ਆਪਣਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ। ਤੇ ਤਰਕਸ਼ੀਲ ਵਾਲੇ ਆਪਣੇ ਮੈਨੂੰ ਕਿਆ ਨਾਮ, ਮਾਲਵਾ ਸਿੰਘ ਮਾਲਵਾ ਜੀ ਆਪਣੇ ਇੱਕ ਬੇਲੇ ਤੋਂ ਸੈਦ ਵਾਲੇ ਹਨਾ?
ਹਾਂਜੀ ਜੀ ਜੀ,
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਉੱਥੇ ਮੇਰੇ ਖਿਆਲ ਬੇਲੇ ਇੱਕ ਥੋੜੇ ਕੁ ਟਾਈਮ, ਦੋ ਕੁ ਮਹੀਨੇ ਪਹਿਲਾਂ ਉਹ ਕਮਿਊਨਿਟੀ ਸੈਂਟਰ ਦੇ ਵਿੱਚ ਵੀ ਪ੍ਰੋਗਰਾਮ ਕੀਤਾ ਸੀਗਾ,
ਉਹ ਸਾਡੇ ਮੈਂਬਰ ਹੈ ਜੀ। ਹਾਂਜੀ ਹਾਂਜੀ, ਉਹ ਲਾਉਂਦੇ ਆ।
ਤੇ ਅੱਠ ਅੱਠ ਮਾਰਚ ਨੂੰ ਹੋਇਆ ਸੀ ਪ੍ਰੋਗਰਾਮ।
ਉਹ ਅਕਬਾਲ ਸਿੰਘ ਜੀ ਨੇ ਕਰਵਾਇਆ ਸੀ। ਹਾਂ, ਅੱਠ ਮਾਰਚ ਅਕਬਾਲ ਸਿੰਘ, ਉੱਥੇ ਮੈਂ ਗਿਆ ਸੀਗਾ, ਉੱਥੇ ਲਾਈਵ ਵੀ ਦਿਖਾਇਆ ਸੀਗਾ ਪ੍ਰੋਗਰਾਮ।
ਅਸੀਂ ਸਪੈਸ਼ਲ ਸੈਮੀਨਾਰ ਰੱਖਿਆ ਸੀਗਾ ਵੂਮਨ ਡੇ ਤੇ, ਠੀਕ ਹੈ ਜੀ।
ਜੀ ਜੀ ਜੀ, ਵੂਮਨ ਡੇ ਤੇ, ਹਾਂ, ਉੱਥੇ ਲੇਡੀਜ਼ ਵੀ ਪ੍ਰਿੰਸੀਪਲ ਜੀ ਆਏ ਸੀ ਕੁਛ।
ਸਾਡੇ ਸੂਬਾ ਮੁਖੀ ਰਜਿੰਦਰ ਭਦੌੜ ਜੀ ਪਹੁੰਚੇ ਸੀ ਉੱਥੇ, ਸਵਰਨ ਭੰਗੂ ਜੀ ਸੀਗੇ, ਮੈਡਮ ਹੋਰ।
ਹਾਂ, ਰਜਿੰਦਰ ਭਦੌੜ ਜੀ ਆਏ ਸੀਗੇ। ਬਿਲਕੁਲ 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 ਬਿਲਕੁਲ। ਅੱਛਾ, ਉਦੋਂ ਇੱਥੇ ਬੁੱਕਸ ਦੀ ਵੀ ਗੱਲ ਚੱਲਦੀ ਸੀਗੀ ਹੈ ਨਾ, ਤੇ ਆਹ ਬਹੁਤ ਵਧੀਆ ਤੁਸੀਂ ਕੀਤਾ ਹੋਇਆ ਸ਼ਹੀਦ ਊਧਮ ਸਿੰਘ ਦਾ ਜੀਵਨ ਦਾ ਤੇ ਸੰਘਰਸ਼।
ਹਾਂਜੀ ਹਾਂਜੀ,
ਨਹੀਂ ਪਤਾ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਅੱਜ ਦੀ ਜਨਰੇਸ਼ਨ ਨੂੰ
ਬਸ ਅਸੀਂ ਆਪਦੇ ਵੱਲੋਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ, ਠੀਕ ਹੈ
ਦੇਣ ਕੋਸ਼ਿਸ਼ ਹੈ ਨਾ। ਦੇਖੋ ਐਫਰਟ ਹੈ, ਮੈਂ ਬਹੁਤ ਲੰਬੇ ਸਮੇਂ ਤੋਂ ਸ਼ੋਆਂ ਦੇ ਜ਼ਰੀਏ, ਨਾਟਕਾਂ ਦੇ ਜ਼ਰੀਏ ਲੋਕਾਂ ਨੂੰ ਅਵੇਅਰ ਕਰਦਾ ਆਪਣੇ ਆਪ 'ਚ ਵੀ ਤੁਸੀਂ ਨਸ਼ਿਆਂ ਤੋਂ ਦੂਰ ਰਹੋ।
ਜੀ। ਹਾਂਜੀ,
ਕੋਈ ਸਿਸਟਮ ਦੇ ਵਿੱਚ ਗੜਬੜੀ ਹੈਗੀ ਆ, ਉਹਦੇ ਅੰਗੇਸਟ ਅਸੀਂ ਛੋਟੇ ਛੋਟੇ ਸ਼ੋਅ ਕਰਦੇ ਹਾਂ
ਹੂੰ ਹੂੰ,
ਵਧੀਆ ਗੱਲ ਹੈ, ਬਹੁਤ ਚੰਗੀ ਗੱਲ ਹੈ।
ਹਨਾ। ਆਪਣੇ ਵੱਲ ਤੇ ਕੋਸ਼ਿਸ਼ ਰਹੀਦੀ ਹੈ ਵੀ ਕਰੀਏ ਕੁਛ ਨਾ ਕੁਛ।
ਬਿਲਕੁਲ,
ਉਹ ਜੇ ਸੰਸਾਰ ਇੱਥੇ ਟਿਕਿਆ ਹੋਇਆ ਨਾ ਜੀ, ਤਾਂ ਇੱਕ ਕੀ ਚੀਜ਼ ਦੇਖ ਲਓ ਵੀ ਜਿੱਕਣਾ ਤੁਸੀਂ ਹੋਗੇ ਜਾਂ ਕੋਈ ਹੋਰ ਪਰਸਨ ਆ ਜਿਹੜੇ ਵਧੀਆ ਕੰਮ ਕਰ ਰਹੇ ਨੇ ਹਨਾ, ਵੀ ਇਹ ਆਪਣੀਆਂ ਜੇ ਡਿਊਟੀਆਂ ਨਿਭਾ ਰਹੇ ਆ ਤਾਂ ਸੰਸਾਰ ਖੜਾ ਹੈ, ਨਹੀਂ ਤਾਂ ਬੁਰਾ ਹਾਲ ਹੋ ਜਾਏਗਾ।
ਹਾਂਜੀ, ਹਾਂ, ਹੂੰ।
ਹਾਂ, ਇਹ ਸੋਚਣ ਵਾਲੀ ਗੱਲ ਆ।
ਇਹ ਤੇਈ ਸ਼ਰਤਾਂ ਦੇ ਆਧਾਰ ਤੇ
ਵੈਸੇ ਤਾਂ ਅਸੀਂ ਨਾ ਅਸੀਂ ਆਪਣੇ ਆਪ ਨੂੰ ਵਧੀਆ ਕੰਮ 'ਚ ਨਹੀਂ ਗਿਣਦੇ, ਜਿਹੜਾ ਛੋਟਾ ਜਿਹਾ ਇੱਕ ਉਪ- ਉਪਰਾਲਾ ਕਰਦੇ ਹਾਂ ਵੀ ਲੋਕਾਂ ਲੋਕਾਂ ਤੱਕ ਪਹੁੰਚ ਬਣਾਈਏ, ਜਿਹੜੇ ਸਾਡੇ ਆਜ਼ਾਦੀ ਦੇ ਪਰਵਾਨੇ ਆ, ਉਹਨਾਂ ਤੇ ਗੱਲ ਘਰ ਘਰ ਪਹੁੰਚੇ, ਉਹਨਾਂ ਨਾਲ ਸਾਰਾ ਜਿਹੜਾ ਉਹਨੇ ਜੋ ਕੀਤਾ ਲੋਕਾਂ ਲਈ ਸਾਰਾ ਕੁਝ ਬਾਹਰ ਜਾਵੇ, ਸਾਰਾ ਬਾਹਰ ਪਤਾ ਲੱਗੇ ਲੋਕਾਂ ਨੂੰ ਵੀ ਕਿਵੇਂ ਸਾਨੂੰ ਜਿਹੜੀ ਆਜ਼ਾਦੀ ਮਿਲੀ ਆ।
ਨਹੀਂ ਉਪਰਾਲਾ ਦੇਖੋ ਜਨਾਬ ਜੇ, ਹਾਂ ਬਿਲਕੁਲ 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 ਬਿਲਕੁਲ
ਆਜ਼ਾਦੀ ਇਹਦਾ ਕੋਈ ਐਨ ਵੀ ਗਿਫਟ 'ਚ ਮਿਲੀ, ਤਾਂ ਇਹਦੇ ਵਾਸਤੇ ਬਹੁਤ ਹੀ ਕੁਰਬਾਨੀਆਂ ਦੇਣੀਆਂ ਪਈਆਂ।
ਬਿਲਕੁਲ ਤੁਹਾਡੀ ਗੱਲ ਸੋਲਾਂ ਨੇ,
ਉਹ ਕੁਰਬਾਨੀਆਂ ਜਿਹੜਾ ਸਿਲਸਿਲਾ ਤਾਂ ਕਰਕੇ ਤੇ ਅੱਜ ਅਸੀਂ ਲੋਕ ਖੁੱਲ੍ਹੇ ਘੁੰਮ ਰਹੇ ਹਾਂ, ਆਜ਼ਾਦ ਘੁੰਮ ਰਹੇ ਹਾਂ, ਉਹਨਾਂ ਉਹਨਾਂ ਕਰਕੇ ਹੀ ਆ ਸਾਰਾ ਕੁਛ ਜੀ।
ਬਿਲਕੁਲ ਇਹ ਗੱਲ ਤੁਹਾਡੀ ਸੋਲਾਂ ਨੇ ਹੈ।
ਹਾਂਜੀ
ਜੇ ਇਹ ਇੱਕ ਤਾਂ ਆਜ਼ਾਦੀ ਆਪਾਂ ਆ ਗਿਣ ਲੈਂਦੇ ਆ, ਇੱਕ ਆਜ਼ਾਦੀ ਥੋੜੀ ਜਿਹੀ ਹੋਰ ਪਿੱਛੇ ਚਲੇ ਜਾਈਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੈਦਾ ਹੋਏ ਤੇ ਜਦੋਂ ਆਜ਼ਾਦੀ ਮਿਲੀ, ਜਿਹੜੀ ਮੁਗਲਾਂ ਤੋਂ ਆਜ਼ਾਦੀ ਮਿਲੀ,
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਜਦ ਕਿਤੇ ਮੰਦਰ ਮੂਹਰੇ ਨੂੰ ਨਿਕਲਦੇ ਤੇ ਜਾਂ ਕੁਛ ਕਰਦੇ, ਸਾਡੀਆਂ ਸਿਰ ਆਏ ਹੁੰਦੇ ਤੇ ਹਨਾ, ਨਾ ਸਿਰ ਤੇ ਕੋਈ ਪਰਨਾ ਬੰਨਣ ਦੀ ਇਜਾਜ਼ਤ ਸੀ, ਨਾ ਕੋਈ ਸ਼ਾਸਤਰ ਰੱਖਣ ਦੀ ਇਜਾਜ਼ਤ ਸੀਗੀ, ਜਦ ਬੁਰੇ ਹਾਲ ਸੀਗੇ।
ਹਾਂਜੀ
ਉਹ ਕਿਸੇ ਟਾਈਮ ਉਹਨਾਂ ਦੇ ਟਾਈਮਾਂ ਵਿੱਚ ਉਹਨਾਂ ਨੇ ਕੱਢ ਲਿਆ, ਗਾਹਾਂ ਆ ਕੇ ਜਿਵੇਂ ਸ਼ਹੀਦ ਭਗਤ ਸਿੰਘ ਹੋ ਗਏ ਜਾਂ ਆਪਣੇ ਰਾਜਗੁਰੂ ਜੀ ਹੋ ਗਏ ਜਾਂ ਊਧਮ ਸਿੰਘ ਜੀ ਹੋ ਗਏ
ਹਾਂਜੀ ਹਾਂਜੀ ਹਾਂਜੀ
ਹਾਂ, ਲੀਫਲੇਟ ਮਿਲ ਗਿਆ ਤੁਹਾਨੂੰ?
ਹਨਾ, ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਦੇ ਲਈ ਤਾਂ ਦੇਸ਼ ਨੂੰ ਆਜ਼ਾਦ ਕਰਾਇਆ। ਉੱਥੇ ਤੋਂ ਸਾਨੂੰ ਕਿਤੇ ਨਾ ਕਿਤੇ ਗਿਆਨ ਲੈਣਾ ਚਾਹੀਦਾ ਸਾਡੀ ਨਵੀਂ ਪੀੜ੍ਹੀ ਨੂੰ
ਤੁਸੀਂ ਤਾਂ ਪੜ੍ਹ ਲਿਆ ਹਨਾ?
ਬਿਲਕੁਲ ਸਹੀ ਗੱਲ,
ਵੀ ਜੇ ਉਹ ਸੰਘਰਸ਼ ਨਾ ਕਰਦੇ ਤਾਂ ਅੱਜ ਅਸੀਂ ਪਤਾ ਨਹੀਂ ਕਿਹੜੇ ਕਾਲੇ ਪੀੜੀਆਂ ਕੋਲ, ਹੋਰ ਗੋਲਿਆਂ ਕੋਲ ਸ਼ਾਇਦ ਕੈਦ ਹੁੰਦੇ।
ਬਿਲਕੁਲ।
ਤੇ ਤੁਹਾਡਾ
ਬਿਲਕੁਲ ਤੁਹਾਡੀ ਗੱਲ ਬਿਲਕੁਲ ਤੁਹਾਡੀ ਸਹੀ ਸਹੀ ਗੱਲ ਹੈ ਇਹ।
ਹਾਂ
ਜੇ ਉਹ ਨੀਂਹ ਨਾ ਰੱਖਦੇ, ਜਿਵੇਂ ਮਕਾਨ ਦੀ ਆਪਾਂ ਨੀਂਹ ਰੱਖਦੇ ਆ, ਉਹਨਾਂ ਦੀ ਨੀਂਹ ਰੱਖੀ ਹੋਈ ਅੱਜ ਤੱਕ ਚੱਲ ਰਹੀ ਆ, ਤਾਂ ਅਸੀਂ ਵੀ ਉਹਨਾਂ ਦੇ ਨੀਂਹ ਤੇ ਹੀ ਅੱਗੇ ਤੁਰ ਰਹੇ ਹਾਂ।
ਹਾਂ ਬਿਲਕੁਲ ਬਿਲਕੁਲ
ਉਹਨਾਂ ਨੇ ਵੀ ਤਰਕ ਨਾਲ ਲੋਕਾਂ ਨੂੰ ਸਮਝਾਇਆ, ਤਰਕ ਨਾਲ ਗੱਲ ਕੀਤੀ ਆ, ਤੇ ਸਾਡੀ ਤਰਕ ਸੁਸਾਇਟੀ ਵੀ ਤਰਕ ਹਿਸਾਬ ਨਾਲ ਗੱਲ ਕੀਤੀ ਆ।
ਦੇਖੋ ਜੀ ਤਰਕ ਵਾਲੀ, ਹਾਂ ਬਿਲਕੁਲ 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 ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈਗੀ ਵੀ ਤੁਸੀਂ ਵੀ ਚਲੋ ਬੰਦੇ ਨੂੰ ਵਹਿਮ ਭਰਮਾਂ ਤੋਂ ਵੀ ਕੱਢਦੇ ਆ, ਮੈਨੂੰ ਪਤਾ ਇਸ ਨੂੰ ਨੌਲੇਜ ਹੈ। ਤੇ ਹਰ ਇੱਕ ਬੰਦੇ ਦੀ ਆਪਣੀ ਆਪਣੀ ਥਿੰਕਿੰਗ ਹੁੰਦੀ ਹੈ ਨਾ।
ਹਾਂ ਠੀਕ ਹੈ ਜੀ।
ਹਾਂ, ਹਰ ਇੱਕ ਬੰਦੇ ਦੀ ਆਪਣੀ ਸੋਚ ਹੈ, ਕਿਸੇ ਦੀ ਨੈਗੇਟਿਵ ਹੋ ਸਕਦੀ, ਕਿਸੇ ਦੀ ਪੋਜ਼ੀਟਿਵ ਹੋ ਸਕਦੀ।
ਕਿਸੇ ਨੂੰ ਪਰਮਾਤਮਾ ਪਿਆਰਾ, ਕਿਸੇ ਨੂੰ ਕੋਈ ਕਹਿੰਦਾ ਪਰਮਾਤਮਾ ਹੈ ਨਹੀਂ, ਕੁਝ ਵੀ, ਹਰ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਵਿਊ ਹੁੰਦੇ ਹਰ ਇੱਕ ਬੰਦੇ ਦੇ ਨਾ।
ਇਹ ਇਹ ਕੋਈ ਵਿਸ਼ਾ ਨਹੀਂ,
ਹਾਂ, ਇਹਦਾ ਕਿਤੇ ਕੋਈ ਵਿਸ਼ਾ ਨਹੀਂ ਹੈਗਾ। ਹਾਂ ਹਾਂ
ਠੀਕ ਹੈ। ਅਸਲੀ ਗੱਲ ਇਹ ਹੈ ਵੀ ਲੋਕਾਂ ਦੇ ਮਨਾਂ 'ਚ ਜਿਹੜੇ ਸੁਸਾਇਟੀ ਹੋਕਾ ਦਿੰਦੀ ਹੈ ਉਹ ਜਾਗਰਤ ਕੀਤਾ ਜਾਵੇ।
ਜੀ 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 ਬਿਲਕੁਲ
ਵਹਿਮ ਭਰਮ ਅੰਧ ਵਿਸ਼ਵਾਸ ਬਹੁਤ ਨੁਕਸਾਨ ਕਰ, ਉਹ ਇਹਦੇ ਚੋਂ ਟੂਣਾ ਟਾਮਾ ਨਿਕਲਿਆ ਹੋਇਆ, ਅਸੀਂ ਦੇਖਾ ਚ ਰਸਤੇ 'ਚ ਕਰੀ ਜਾਂਦੇ ਨੇ।
ਬਿਲਕੁਲ ਹੈਗੇ, ਵਾਕਈ ਸਹੀ ਗੱਲ ਆ ਤੁਹਾਡੀ। ਇਹਦੇ ਵਿੱਚੋਂ ਨਿਕਲੇ ਮੈਂ ਗੱਲਾਂ। ਹਾਂ, ਜਦੋਂ ਸਾਡੇ ਮਨ ਸਾਡੇ ਮਨ ਦੇ ਵਿੱਚ ਕੋਈ ਘਰ ਕਰ ਗਈ ਗੱਲ, ਉਹ ਵਹਿਮ ਬਣ ਗਿਆ, ਉਹੀ ਟੂਣੇ ਟਾਮੇ ਬਣ ਗਏ, ਉੱਕਣੇ ਜਿੱਧਰ ਮਰਜ਼ੀ ਤੋਰ ਲਓ ਦਿਮਾਗ ਨੂੰ,
ਹਾਂ ਠੀਕ ਹੈ ਨਾ।
ਹਾਂਜੀ ਹਾਂਜੀ
ਤੇ ਇਹਨਾਂ ਦੀ ਇਹਨਾਂ ਦੀ ਜੜ ਜਿਹੜੀ ਬੜੀ ਡੂੰਘੀ ਹੈ।
ਸਾਰਾ ਕੁਝ ਆਪਣੇ ਮਾਈਂਡ ਦੇ ਨਾਲੇ ਚੱਲ ਰਿਹਾ। ਜੀ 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 ਜੀ
ਆਮ ਪੜ੍ਹੇ ਲਿਖੇ ਬੰਦੇ ਰਸਤਾ ਛੱਡ ਜਾਣਗੇ,
ਜੀ ਹੈ ਵੀ ਗੱਲ ਹੈਗੀ। ਹਾਂ
ਉੱਤੇ ਮਾੜਾ ਜਿਹਾ ਟੂਣਾ ਤੇ ਸੰਧੂਰ ਜਿਹਾ ਕਈ ਚੀਜ਼ਾਂ ਅਗਲੇ ਸਤਨਾਜਾ ਹੁੰਦਾ,
ਹਾਂ ਹਾਂ ਹੁਣ ਬਿਲਕੁਲ ਜੀ ਬਿਲਕੁਲ, ਸਾਡੇ ਮਨਾਂ ਵਿੱਚ ਕਿਤੇ ਨਾ ਕਿਤੇ ਪਹਿਲਾਂ ਗੱਲਾਂ ਭਰੀਆਂ ਗਈਆਂ ਤਾਂ ਅਸੀਂ ਡਰਦੇ ਉਹਨਾਂ ਚੀਜ਼ਾਂ ਤੋਂ।
ਔਰ ਡਰ ਇੰਨਾ
ਬਿਲਕੁਲ।
ਜੇ ਹਾਂ
ਹੈ ਵੀ ਪਤਾ ਨਹੀਂ ਕੀ ਕਰ ਦੂ ਉਹਦੇ ਚ, ਕੀ ਤੂੰ ਤੋਪ ਵੀੜ ਲਈ ਹੈ। ਅਸੀਂ ਨਾਲ ਦੀ ਨਾਲ ਮੈਂ ਕਿਹਾ ਯਾਰ ਤੁਸੀਂ ਕਿਹਾ ਤਾਂ ਕੁਛ ਵੀ ਨਹੀਂ ਹੈ। ਮੈਂ ਕਿਹਾ ਕੀ ਆ, ਹਰਾ ਜਿਹਾ ਕੱਪੜਾ ਪਾਇਆ ਕੀ ਹੈ ਇਹਦੇ, ਤੁਸੀਂ ਕਿਹਾ ਇੱਧਰੋਂ ਆਏ ਘਾਹ ਦੇ ਵਿੱਚ ਦੀ ਹੋ ਕੇ ਲੰਘੀ ਜਾਣ ਛੱਡ ਛੱਡ ਕੇ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਪਰ ਉਹ ਚੱਕਿਆ ਕੱਪੜਾ ਜਿਹਾ ਹੁਣ ਵੀ ਸਾਡੇ ਕੋਲ ਹੈਗਾ ਜਾਦੂ ਦੀ ਕਿੱਟ ਦੇ ਵਿੱਚ, ਵਿੱਚ ਉਹਦੇ ਕੀ ਸੀਗਾ ਅਨਾਜ ਤਰ੍ਹਾਂ ਤਰ੍ਹਾਂ ਦੇ, ਬਰਫੀ ਬਹੁਤ ਵਧੀਆ ਪੈਕਿੰਗ ਵਾਲੀ, ਤੇ ਸੰਧੂਰ, ਹਾਂ ਸੰਧੂਰ ਤੇ ਖੰਮਣੀ।
ਜੀ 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 ਓਹ ਅੱਛਾ, ਪਰਖੀ ਜਿਹੜੀ ਖਾਣੇ ਵਾਲੀ ਉਹ ਟੂਣੇ 'ਚ ਵਰਤਦੀ ਹੈ।
ਫਿਰ ਹੋਰ ਹੱਥ ਮਾਰਿਆ ਦੋ ਸੌ ਇਕਵੰਜਾ ਰੁਪਈਏ ਨਿਕਲੇ।
ਅੱਛਾ ਹਾਂ, ਉਹ ਲੈ ਨਜ਼ਾਰਾ ਗਿਆ, ਦਿਹਾੜੀ ਪੈ ਗਈ। ਇਹ ਸੋਚਣ ਦੀ ਗੱਲ ਹੈ। ਮੈਂ ਤੁਹਾਨੂੰ ਦੱਸਦਾ, ਦੇਖੋ ਬਚਪਨ ਵਿੱਚ ਕੋਈ ਸਟੋਰੀਆਂ ਸੁਣਾਈ ਜਾਂਦੀ ਆਪਾਂ ਨੂੰ, ਜਿਹੇ ਜਿਹੇ ਮਾਹੌਲ 'ਚ ਬੰਦਾ ਪਲਦਾ ਉਹੋ ਜਿਹਾ ਸਾਡਾ ਦਿਮਾਗ ਹੋ ਜਾਂਦਾ ਹੈ।
ਹਾਂਜੀ ਹਾਂਜੀ, ਉਹੀ ਆ।
ਮੈਂ ਬਚਪਨ ਦੇ ਵਿੱਚ ਸਾਡੇ ਮੇਰਾ ਲਾਸਟ ਵਿੱਚ ਘਰ ਪਿੰਡ ਦੇ, ਤੇ ਸਾਡੇ ਘਰ ਤੋਂ ਸਿੱਧੇ ਹੀ ਸਿਵੇ ਦਿਖਦੇ।
ਹਾਂਜੀ,
ਹੁਣ ਨਿਆਣਿਆਂ ਨੂੰ ਜਿਹੇ ਜਿਹਾ ਡਰ, ਨਿਆਣਿਆਂ ਨੂੰ ਮਾਂ ਬਾਪ ਨੇ ਉਹ ਬਾਹਰ ਨਾ ਜਾਓ, ਫਲਾਣੀ ਚੀਜ਼ ਢਿਮਕੀ ਚੀਜ਼, ਉਹ ਕਹਿੰਦੇ ਹੁੰਦੇ ਪੁਰਾਣੇ ਸਮਿਆਂ ਤੋਂ ਕੁਛ ਨਾ ਕੁਛ ਗੱਲ, ਹਾਂ ਵੀ ਇਹ ਰਾਹ ਨੂੰ ਜਾਣਾ।
ਰਹਿ ਨੂੰ ਨਹੀਂ ਜਾਣਾ ਹੈਗਾ।
ਮੈਂ ਥੋੜਾ ਜਿਹਾ ਅਡਾਰ ਹੋਇਆ, ਅਡਾਰ ਹੋਣ ਤੇ ਬਾਅਦ ਮੈਂ ਕਿਹਾ ਨਾ ਦੁਪਹਿਰ ਨੂੰ ਜਾਣਾ ਉਧਰ ਨੂੰ, ਜੇ ਕਿਤੇ ਬੇੜਾ ਕਵੇਲਾ ਹੋ ਜਾਣਾ ਉਹ ਰਸਤੇ ਨੂੰ ਆਉਣਾ ਨਹੀਂ, ਘੁੰਮ ਕੇ ਦੋ ਕਿਲੋਮੀਟਰ ਪਰ ਨੂੰ ਆ ਜਾਣਾ।
ਹਾਂਜੀ
ਫਿਰ ਇੱਕ ਦਿਨ ਮੇਰੇ ਚਾਚੇ ਨੇ ਸਮਝਾਇਆ ਮੈਨੂੰ, ਕਹਿੰਦਾ ਬਈ ਨੇਤਰ ਤੂੰ ਕਿਆ ਚੱਕਰ ਆ ਵੀ ਤੂੰ ਜਾਂ ਪੈਸੇ ਪੇਮੈਂਟ ਇਕੱਠੀ ਕਰਨ ਜਾਂਦਾ, ਮੇਰਾ ਕੇਬਲ ਦਾ ਕੰਮ ਸੀਗਾ ਜੀ ਚਾਰ ਪਿੰਡਾਂ 'ਚ, ਵੀ ਤੂੰ ਪੇਮੈਂਟ ਇਕੱਠੀ ਕਰਨ ਜਾਂਦਾ, ਤੂੰ ਉਧਰ ਨੂੰ ਕਦੇ ਘੁੰਮ ਕੇ ਆਉਂਦਾ, ਉਧਰ ਰੋਡ
ਹਾਂਜੀ, ਅੱਛਾ ਅੱਛਾ,
ਸੁਨੇਹਾ ਸ਼ਹੀਦ ਊਧਮ ਸਿੰਘ ਦਾ ਅੱਜ ਸ਼ਹੀਦੀ ਡੇ ਹੈ,
ਕਿਹੜੀ ਨੂੰ? ਮਹਾ ਮੈਨੂੰ ਉੱਥੇ ਸਿਵਿਆਂ ਤੇ ਡਰ ਲੱਗਦਾ ਏ।
ਹਾਂ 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 ਹਾਂ,
ਕਹਿੰਦਾ ਮੈਨੂੰ ਦੱਸ ਵੀ ਤੂੰ ਭੂਤ ਕਿਹਨੂੰ ਕਹਿੰਦਾ?
ਤੇ ਆਪਾਂ ਨੂੰ ਥੋੜਾ ਜਿਹਾ ਯਾਦ ਰੱਖਣਾ ਚਾਹੀਦਾ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ।
ਮੈਂ ਵੀ ਭੂਤਾਂ ਦੇ ਡਰ ਲੱਗਦਾ।
ਹੂੰ,
ਕਹਿੰਦਾ ਤੂੰ ਭੂਤ ਕਿਹਨੂੰ ਕਹਿੰਦਾ? ਵੀ ਭੂਤ ਤਾਂ ਹਵਾ ਹੁੰਦੇ ਤੈਨੂੰ ਉੱਥੇ ਵੀ ਫੜ ਲੈਣਾ ਚਾਹੀਦਾ ਫੜਨਾ ਆ ਕੇ।
<laughs> ਸਹੀ ਗੱਲ ਹੈ।
ਮੈਂ ਕਿਹਾ ਵੀ ਇਹ ਵੀ ਗੱਲ ਤੁਹਾਡੀ ਠੀਕ ਹੈ।
ਹੂੰ
ਕਹਿੰਦਾ ਫਿਰ ਰਾਤ ਨੂੰ ਇੱਧਰ ਨੂੰ ਨਿਕਲ ਕੇ ਆਈਂ, ਜੇ ਤੇਰੇ ਕਾ ਕੁਝ ਹੋਇਆ ਤਾਂ ਮੈਨੂੰ ਦੱਸਣਾ।
ਹੂੰ ਹੂੰ ਹੂੰ
ਲਾ ਮੁੜ ਕੇ ਚਾਹੇ ਮੈਨੂੰ ਹੁਣ ਉੱਥੇ ਹੀ ਬਿਠਾ ਰੱਖ ਸਾਰੀ ਰਾਤ ਸਿਵਿਆਂ ਦੇ ਵਿੱਚ।
ਹਾਂ
ਜਦੋਂ ਮਨ ਦੇ ਵਿੱਚ ਤੇ ਕੋਈ ਨਿਕਲ ਜਾਣੀ ਗੱਲ, ਉਹ ਕੱਢਣ ਦਾ ਤਰਕ ਤਰਕ ਦਾ ਕੰਮ ਹੈਗਾ, ਉਹ ਬਾਹਰ ਕੱਢ ਦੇਣੀ ਹੈ ਗੱਲ ਮਕਸਦ।
ਹਾਂ ਹਾਂ। ਟੈਕਸੀ ਸਾਈਡ ਤੇ ਮੰਤਵ ਇਹੀ ਆ, ਝੂਠ ਦੇ ਪਰ ਪਰਤ ਹਟਾਣੀ ਹੈ, ਸੱਚਾਈ ਨੂੰ ਉਜਾਗਰ ਕਰਨਾ,
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ
ਡਰ ਹੈ ਨਾ, ਡਰ ਚੰਗਾ ਭਲਾ ਬੰਦਾ ਹੋਊਗਾ
ਲੋਕਾਂ ਨੂੰ ਸਦਭਾਵਨਾ ਦੇਣੀ ਹੈ।
ਹਾਂ।
ਉਹ ਉਹ ਬਸ ਯਾਰ ਜਮਾਂ ਹੀ ਹੌਸਲਾ ਛੱਡ ਜੂ, ਪਤਾ ਨਹੀਂ ਕੀ ਹੋ ਗਿਆ।
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਅਸੀਂ ਡੌਲ ਪਰ ਤੁਰੇ ਜਾਂਦੇ ਹਾਂ, ਡੌਲ ਹੁੰਦੀ ਖੇਤਾਂ ਦੇ ਵਿੱਚ, ਉਹਦੀ ਇੱਕ ਫੁੱਟ ਜਗ੍ਹਾ ਹੁੰਦੀ ਆ ਹਨਾ, ਆਹ ਨਾਲੇ ਫੋਨ ਤੇ ਵੀ ਗੱਲਾਂ ਮਾਰੀ ਜਾਣੀਆਂ, ਕਦੇ ਇੱਧਰ ਨੂੰ ਦੇਖੀ ਜਾਣਾ, ਸਾਡਾ ਪੈਰ ਐਨ ਸਹੀ ਰੱਖ ਹੁੰਦਾ ਜਾਂਦਾ।
ਹਾਂਜੀ ਹਾਂਜੀ, ਹਾਂ ਬਹੁਤ, ਹਾਂ ਹਾਂਜੀ, ਹੂੰ
ਜੇ ਉਹੀ ਸੌ ਫੁੱਟ ਕੰਧ ਪਰ ਤੁਰਨਾ ਪੈ ਜਾਵੇ ਇੱਕ ਫੁੱਟ ਪਰ, ਇੱਕ ਡਿੰਗ ਨਹੀਂ ਪੜ ਸਕਦਾ ਬੰਦਾ,
ਹੂੰ, ਸਹੀ ਗੱਲ, ਸਹੀ ਗੱਲ,
ਐ ਨਹੀਂ ਐ ਨਹੀਂ ਸੰਤੁਲਨ ਖਰਾਬ ਕਰ ਦੇਣਾ ਬੋਡੀ ਦਾ।
ਸਹੀ ਗੱਲ।
ਆਇਆ ਹੋਈ ਜਿਹੜਾ ਵੀ ਮੈਂ ਇੱਧਰ ਨੂੰ ਗਿਰ ਗਿਆ, ਇੱਧਰ ਨੂੰ ਗਿਰ ਗਿਆ। ਇਹ ਸਾਡੇ ਦਿਮਾਗ ਪਰ ਬਹੁਤ ਵੱਡੀ ਉਹ ਗੱਲ ਹੈਗੀ ਇਸ ਚੀਜ਼ ਦੀ।
ਹਾਂਜੀ, ਇਹ ਤਾਂ ਗੱਲ ਹੈ।
ਹੂੰ ਬਹੁਤ ਵਧੀਆ ਉਪਰਾਲਾ ਭਾਜੀ ਤੁਹਾਡਾ ਇਹ।
ਹੂੰ।
ਤੇ ਐਦਾਂ ਨਾਲੇ ਉਰੇ ਪਤਾ ਵੀ ਚਲੋ ਬੰਦਾ ਫ੍ਰੀ ਮਾਈਂਡ ਆਉਂਦਾ, ਥੋੜ੍ਹਾ ਜਿਹਾ ਕੁ ਸ਼ਾਂਤੀ ਜੇ ਨਾਲ ਵੀ ਚਲੋ ਘੁੰਮ ਕੇ ਆਈਏ, ਕੁਛ ਖਾ ਪੀ ਕੇ ਆਈਏ। ਉਹੋ ਜਿਹੇ ਟਾਈਮ ਜਦ ਬੰਦੇ ਦੇ ਦਿਮਾਗ 'ਚ ਕੋਈ ਆਪਾਂ ਗੱਲ ਪਾਵਾਂਗੇ ਨਾ, ਪੈਂਦੀ ਹੈ।
ਹਾਂਜੀ ਹਾਂ, ਬਿਲਕੁਲ।
ਜਦੋਂ ਸਟ੍ਰੈਸ ਵਿੱਚ ਹੋਵੇ ਜਿੰਨਾ ਮਰਜ਼ੀ ਸਮਝਾਈ ਜਾਓ, ਫਿਰ ਨਹੀਂ ਪੱਲੇ ਪੈਂਦੀ।
ਹਾਂ, ਨਹੀਂ,
ਆ ਤੁਹਾਡੀ ਬਹੁਤ ਵਧੀਆ ਜਗ੍ਹਾ ਲੱਗੀ ਵੀ ਇੱਥੇ ਲੋਕਾਂ ਨੇ ਆਉਣਾ, ਹਾਸੀ ਮਜ਼ਾਕ ਜਿਹਾ ਕਰਨ ਆਉਣਾ ਆਪਣਾ, ਹਾਸੀਆਂ ਖੇਡੀਆਂ ਕਰਦੇ ਕਰਦੇ ਤੁਹਾਡੀ ਆਹ ਪ੍ਰਵਚਨ ਲੈ ਜਾਣੇ ਅਗਲੇ ਨਾਲ।
ਸਹੀ ਗੱਲ, ਸਹੀ ਗੱਲ ਹੈ ਜੀ।
ਹਾਂ ਸਹੀ, ਬਹੁਤ ਬਹੁਤ ਵਧੀਆ ਟਿਕਾਣਾ ਹੈ ਜਾਣੀ।
ਹਰ ਹਰ ਮਹੀਨੇ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ, ਕਿਸੇ ਖਾਸ ਦਿਨ ਤੇ ਤਾਂ ਪੱਕਾ ਹੀ ਹੈ, ਮਹੀਨੇ 'ਚ ਦੋ ਵਾਰੀ ਵੀ ਹੋ ਜਾਂਦੀ ਹੈ, ਨਹੀਂ ਤਾਂ ਅਸੀਂ ਇੱਥੇ ਮਿਲਦੇ ਹਾਂ, ਲੋਕਾਂ ਨੂੰ ਸੁਨੇਹਾ ਦਿੰਦੇ ਰਹਿੰਦੇ ਹਾਂ।
ਵੈਰੀ ਗੁੱਡ, ਵੈਰੀ ਗੁੱਡ ਜੀ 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 thank you, thank you. ਬਹੁਤ ਵਧੀਆ, ਬਹੁਤ ਵਧੀਆ ਐਫਰਟ ਹੈ ਤੁਹਾਡਾ।
ਜਿਹੜਾ ਭਾਜੀ ਤੁਸੀਂ ਤੁਸੀਂ ਉਪਰਾਲਾ ਕਰ ਰਹੇ ਹੋ ਨਾ, ਤਰਕ ਸੁਸਾਇਟੀ ਵੀ ਤਕਰੀਬਨ ਚਾਲੀ ਸਾਲ ਤੋਂ ਇਹ ਉਪਰਾਲਾ ਕਰ ਰਹੀ ਆ ਵੀ ਜਿਹੜੇ ਲੋਕਾਂ ਦੇ ਮਨਾਂ 'ਚ ਬੜੇ ਅੰਧ ਵਿਸ਼ਵਾਸ ਆ, ਜਾਦੂ ਟੂਣੇ ਵਗੈਰਾ ਨੂੰ ਕੱਢੀਏ, ਆਪਾਂ ਉਹਨਾਂ ਨੂੰ ਵਿਗਿਆਨਕ ਸੋਚ ਨਾਲ ਜੋੜੀਏ, ਤਾਂ ਉਹਨਾਂ ਦਾ ਜਿਹੜਾ ਦਿਮਾਗ ਆ ਬੱਚਿਆਂ ਦਾ ਆਉਣ ਵਾਲੇ ਹੁਣ ਸਮੇਂ ਨਾਲ ਵਿਕਸਿਤ ਹੋਵੇ, ਅੱਜ ਦੇ ਸਮੇਂ ਨਾਲ ਬੰਦਾ ਚੱਲੇ।
ਜਿਵੇਂ ਹਾਂ ਜੀ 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 ਬਿਲਕੁਲ, ਹਾਂ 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 ਮੈਨੂੰ ਕੱਢੀ ਹੈ। ਬਿਲਕੁਲ ਬਿਲਕੁਲ, ਹੂੰ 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 ਬਿਲਕੁਲ ਬਿਲਕੁਲ,
ਨਹੀਂ ਕਿ ਪੁਰਾਣੀਆਂ ਰੂੜੀਵਾਦੀ ਸੋਚਾਂ ਦਾ ਬਾਬੇ ਨਾਨਕ ਦੇ ਟਾਈਮ ਉਹਨਾਂ ਨੇ ਬਹੁਤ ਕੱਢੀਆਂ, ਬਹੁਤ ਦਲੀਲਾਂ ਦਿੱਤੀਆਂ, ਹੈਂ, ਬਹੁਤ ਜ਼ਿਆਦਾ ਦਲੀਲਾਂ ਦਿੱਤੀਆਂ।
ਉਹਨਾਂ ਉਹਨਾਂ ਨੇ ਵੀ ਹਾਂ ਹਾਂ ਹੈਗੀਆਂ ਨੇ ਗੱਲਾਂ।
ਉਹਨਾਂ ਦਲੀਲਾਂ ਸਦਕਾ ਹੀ ਆ ਜਿਹੜਾ ਉਹ ਸਾਰਾ ਕੁਝ ਹੋ ਰਿਹਾ। ਤੇ ਅਸੀਂ ਇਹ ਕੋਸ਼ਿਸ਼ ਅਸ ਤਾਂ ਸੁਸਾਇਟੀ ਵਾਲੇ ਰੋਪੜ ਇਕਾਈ ਦਾ ਕਰ ਰਹੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ, ਉਹ ਹੈ ਜੀ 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 ਜੀ
ਕੰਟੈਕਟ ਨੰਬਰ ਹੈ, ਤੁਸੀਂ ਜੇ ਭੇਜ।
ਬਿਲਕੁਲ ਬਿਲਕੁਲ। ਹਾਂ ਮੈਂ ਮੈਂ ਤੁਹਾਡੇ ਜਗ੍ਹਾ ਮੈਂ ਇਕਬਾਲ ਸਿੰਘ ਜੀ ਨਹੀਂ ਹੈਗੇ ਆਪਣੇ ਇੱਥੇ ਤੇ, ਉਹਨਾਂ ਨੇ ਕਰਵਾਇਆ ਸੀਗਾ ਪ੍ਰੋਗਰਾਮ।
ਹਾਂਜੀ
ਹਾਂਜੀ ਹਾਂਜੀ
ਉਹ ਮੈਂ ਉਹਨਾਂ ਦਾ ਮੁੰਡਾ ਹੁਣ ਸਰਪੰਚ ਬਣਿਆ ਨਾ,
ਹਾਂਜੀ ਹਾਂਜੀ, ਉਹ
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ, ਉਹਦੇ ਕਰਕੇ ਹੀ ਬਸ ਠੀਕ ਹੈ ਨਾ।
ਉਹਦੇ ਕਰਕੇ ਹੀ ਕਰਵਾਇਆ ਸੀਗਾ ਵੀ ਭਾਈ। ਹਾਂ ਹਾਂ,
ਤੇ ਉਹ ਮੇਰਾ ਬੜਾ ਮਿੱਤਰ ਪਿਆਰਾ ਜੀ, ਉਹ ਮੁੰਡਾ ਮੇਰਾ ਯਾਰ ਦੋਸਤ ਹੈ ਉਹ। ਤੇ ਉਹਦੇ ਨਾਲ ਆਪਣਾ ਮਾਲਵਾ ਜੀ ਸਾਡੇ, ਉਹਨਾਂ ਨੇ ਆਪਣੇ ਵੀਹ ਸਾਲ ਸਾਡੇ ਪਿੰਡ ਦੁਕਾਨ ਕਰੀ ਪਹਿਲਾਂ।
ਹੂੰ,
ਰਜਿੰਦਰ ਮਾਲਵਾ।
ਹਾਂਜੀ ਹਾਂਜੀ ਜੀ,
ਹਾਂ ਰਜਿੰਦਰ ਮਾਲਵਾ ਹੁਣ ਸ਼ਹਿਰ ਦਾ ਕੰਮ ਕਰਦੇ, ਜਦ ਉਹ ਟੈਲੀਵਿਜ਼ਨ ਵਗੈਰਾ ਸਵਾਰਦੇ ਹੁੰਦੇ ਸੀਗੇ, ਭਾਈ ਤਾਂ ਬਹੁਤ ਬੈਠਦੇ ਹੁੰਦੇ ਤੇ ਬੰਦਾ ਨਾਈ ਨਾਈਸ ਬੰਦਾ ਸ਼ੁਰੂ ਤੋਂ ਹੀ ਉਹ ਵੀ।
ਹੂੰ ਹੂੰ।
ਹਾਂਜੀ, ਬਹੁਤ ਜ਼ਿਆਦਾ ਹੱਸ ਕੇ ਪਿਆਰ ਨਾਲ ਮਿਲਦੇ ਬਹੁਤ।
ਹਾਂ ਬਹੁਤ ਘੈਂਟ ਬੰਦਾ ਉਹ ਵੀ। ਬਿਲਕੁਲ ਬਿਲਕੁਲ ਬਿਲਕੁਲ। ਚਲੋ ਜੀ, ਅੱਜ ਤੁਹਾਨੂੰ ਇੱਕ ਹੋਰ ਪਰਸਨੈਲਿਟੀਆਂ ਨੂੰ ਵੀ ਮਿਲਾਇਆ ਤੇ ਜ਼ਰੂਰ ਕੋਈ ਕਿਤਾਬਾਂ ਜੇ ਤੁਹਾਨੂੰ ਕਿਤੇ ਨਾ ਕਿਤੇ ਮਿਲਦੀਆਂ ਲੈ ਕੇ ਜ਼ਰੂਰ ਪੜ੍ਹੋ। ਵਹਿਮ ਭਰਮਾਂ ਤੋਂ ਆਪਾਂ ਆਪਣੇ ਆਪ ਨੂੰ ਦੂਰ ਕਰੀਏ। ਇਹ ਇਹਨਾਂ ਦਾ ਜਿਹੜਾ ਮਨੋਰਥ ਹੈ, ਮੇਰਾ ਵੀ ਮਨੋਰਥ ਹੈ ਵੀ ਅਸੀਂ ਵੀ ਕਿਸੇ ਨੂੰ ਵਹਿਮ ਭਰਮਾਂ 'ਚ ਪਾਉਂਦੇ ਨਹੀਂ ਹੈਗੇ, ਨਾ ਕੋਈ ਬੰਦਾ ਪਵੇ। ਤੇ ਬਾਕੀ ਅੱਜ ਸ਼ਹੀਦ ਊਧਮ ਸਿੰਘ ਦੇ ਇਹ ਵੀ ਹੈਗੀ ਇੱਕ ਆਪਣੀ ਵੀ ਇਹਨਾਂ ਨੇ ਦੱਸੀ ਅੱਜ ਲੋਕਾਂ ਨੂੰ ਜਿਹੜੀ ਇੱਥੇ ਤੋਂ ਗਾਈਡਲਾਈਨ ਮਿਲਣੀ ਹੈ, ਇਹ ਵੀ ਇੱਕ ਬਹੁਤ ਵੱਡਾ ਉਪਰਾਲਾ। ਇਹਦੇ ਲਈ ਵੀ ਮੈਂ ਇਹਨਾਂ ਦਾ thank you ਕਰੂੰਗਾ। ਤੇ ਪੂਰੀ ਮਤਲਬ ਉਹਨਾਂ ਦੀ ਹਿਸਟਰੀ ਲਿਖੀ ਹੋਈ ਹੈ, ਕਿਆ ਕੁਛ ਹੈ, ਕਦੋਂ ਕਦੋਂ ਹੋਇਆ, ਕਿ ਕਿੱਦਾਂ ਕਿੱਦਾਂ ਹੋਇਆ, ਸਾਰੀ ਗੱਲਬਾਤ ਹੈ। ਤੇ ਮੈਂ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਵੀ ਜ਼ਰੂਰ ਦੱਸੂੰਗਾ। ਸੋ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।